ਅੱਛਾ, ਕੈਸ਼ ਦੇਣੇ ਆ? ਮੈਂ ਨਾ ਅਕਾਊਂਟ 'ਚ ਪਾ ਦਿੰਦੇ। ਚਲੋ ਠੀਕ ਆ ਵੀ, ਜਿੰਨੇ ਪੈਂਦੇ ਅਕਾਊਂਟ 'ਚ ਪਾ ਦੇ, ਬਾਕੀ ਕੈਸ਼ ਦੇ ਦੇ। ਕੋਈ ਨਹੀਂ, ਮੈਂ ਆ ਜਾਊਂਗਾ ਲੈਣ। ਠੀਕ ਆ ਜੀ, ਓਕੇ ਜੀ।
ਕੁਲਦੀਪ ਦਾ ਫੋਨ ਹੀ?
ਓਏ ਆਹੋ।
ਹਾਂ, ਕੀ ਆਂਦਾ?
ਕਮੇਟੀ ਹੁਣ ਚੁੱਕੀ 3 ਲੱਖ ਵਾਲੀ। ਤੇ ਮੈਂ ਕਿਹਾ ਅਕਾਊਂਟ 'ਚ ਪੈਸੇ ਪਾਈ।
ਆਹੋ। ਹਾਂ।
ਅਜੇ ਅੱਧੇ ਪੈਸੇ ਅਕਾਊਂਟ 'ਚ ਪਾਣੇ, ਅੱਧੇ ਕੈਸ਼ ਲਿਓ, ਅੱਧੀ ਲੋਕੀ ਕਮੇਟੀ ਕੈਸ਼ ਦੇ ਕੇ ਗਏ ਆ। ਆ ਮੈਂ ਚੰਗਾ ਤੇਰਾ ਪਖੰਡ ਵਾ।
ਚਲੋ ਕੋਈ ਗੱਲ ਨਹੀਂ, ਪੈਸੇ ਲਿਆ ਕੇ ਆਪਣੇ ਹੱਥਾਂ 'ਚ ਰੱਖੋ ਤੇ ਉਹ ਪੈਸੇ ਭੋਰਨੇ ਨਹੀਂਗੇ ਹੁਣ। ਉਹ ਨਾ ਹੋਵੇ ਵੀ ਜਿੰਨੇ ਮੰਗੇ ਮੂੰਹ ਚੁੱਕ ਕੇ ਉਹਨਾਂ ਨੂੰ ਫੜਾਤੇ। ਉਹ ਜਿਹੜਾ ਕੋਈ ਕਰੂਗਾ ਨਾ ਸਾਡੇ ਨਾਲ, ਆਪਾਂ ਵੀ ਓਨਾ ਹੀ ਉਹਦੇ ਨਾਲ ਕਰਨਾ ਵਾ।
ਨਹੀਂ, ਮੇਰੇ ਮੂੰਹ ਤੇ ਸ਼ਦਾਈ ਲਿਖਿਆ ਵਾ ਕਿ ਮੈਂ ਲੋਕਾਂ ਦੀਆਂ ਡਿਮਾਂਡਾਂ ਪੂਰੀਆਂ ਕਰਦਾ ਵਾਂ? ਮੇਰਾ ਇਰਾਦਾ ਮੈਂ ਆਪਣੇ ਸ਼ੌਂਕ ਪੂਰੇ ਕਰਾਂ, ਬੁਲਟ ਲਿਆਉਣ ਦਾ ਇਰਾਦਾ ਵਾ ਮੇਰਾ।
ਅੱਛਾ।
ਆਹੋ।
2 ਲੱਖ ਤੋਂ ਘੱਟ ਬੁਲਟ ਨਹੀਂ ਆਉਣਾ ਤੇ ਤੁਹਾਡਾ ਕੀ ਇਰਾਦਾ ਵਾ, ਉਹ ਸਾਰੇ ਬੁਲਟ ਦੇ ਵਿੱਚ ਪੈਸੇ ਵਾੜ ਦੇਣੇ ਆ? ਉਹ ਚੁੱਪ ਕਰਕੇ ਤੇ FD ਕਰਾਓ, ਕੱਲ ਨੂੰ ਸਾਡੇ ਨਿਆਣਿਆਂ ਦੇ ਕੰਮ ਆਉਣਗੀਆਂ।
ਉਹ ਬਲਜੀਤ, ਅੱਧੀ ਜ਼ਿੰਦਗੀ ਲੰਘ ਗਈ ਪਲਟੀਨੇ ਤੇ, ਕੋਈ ਸ਼ੌਂਕ ਵੀ ਬੰਦੇ ਦੇ ਹੁੰਦੇ ਆ।
ਤੁਸੀਂ ਬੁੱਢੇ ਵਾਲੇ ਸ਼ੌਂਕ ਕਰਨੇ ਆ? ਉਹ ਸ਼ੌਂਕ ਕਰਨ ਦਾ ਹੁਣ ਨਿਆਣਿਆਂ ਦਾ ਟਾਈਮ ਆ।
ਤੇ ਜੇ ਅਸੀਂ ਲਿਆਵਾਂਗੇ ਤੇ ਨਿਆਣੇ ਵੀ ਚਲਾ ਹੀ ਲੈਣਗੇ ਮੁੜ ਕੇ।
ਕੋਈ ਗੱਲ ਨਹੀਂ, ਚੁੱਪ ਕਰਕੇ ਨਾ ਬੈਂਕ 'ਚ ਸੁੱਟੋ ਤੇ ਉਹਨਾਂ ਨੂੰ ਕਿ ਸਾਨੂੰ FD ਕਰਕੇ ਦਿਓ। ਭਾਵੇਂ 2 ਸਾਲਾਂ ਵਾਲੀ ਕਰਾ ਲਓ ਤੇ ਭਾਵੇਂ 3 ਸਾਲਾਂ ਵਾਲੀ ਕਰਾ ਲਓ, ਤੁਹਾਨੂੰ ਵੀ ਪਤਾ ਹੋਊਗਾ ਵੀ FD ਹੋਈ ਤੇ ਸਾਨੂੰ ਹੁਣ ਪੈਸਾ ਨਹੀਂ ਭੋਰਨਾ।
ਅੱਛਾ।
ਹਾਂ।
ਤੇ ਜੇ ਤੇਰੇ ਪੇਕਿਆਂ ਨੂੰ ਕਿਸੇ ਦਾ ਫੋਨ ਆ ਗਿਆ ਕਿ ਭਾਈਆ ਪੈਸੇ ਚਾਹੀਦੇ, ਫੇਰ?
ਚਲੋ ਠੀਕ ਆ, ਹੱਥ ਨੂੰ ਹੱਥ ਵਾ, ਉਹ ਵੀ ਗਾੜੀ ਭਰਾ ਭਰਜਾਈਆਂ ਵਾ, ਉਹ ਦੇਣਗੇ ਤੇ ਸਾਡੇ ਕੋਲ ਵੀ ਲੈ ਲੈਣਗੇ, ਤੇ ਜਦੋਂ ਉਹ ਨਾ ਦੇਣਗੇ ਤੇ ਅਸੀਂ ਕਿੱਥੋਂ ਦੇ ਦੇਣੇ ਆ ਉਹਨਾਂ ਨੂੰ?
ਤੇ ਪਹਿਲ ਤਾਂ ਕਿਸੇ ਨੂੰ ਕਰਨੀ ਪੈਂਦੀ ਆ।
ਉਹਨਾਂ ਨੇ ਪਹਿਲ ਕਦੀ ਕੀਤੀ ਆ? ਉਹ ਮੈਨੂੰ ਵੀ ਬਥੇਰੀ ਵਾਰੀ ਲੋੜ ਪੈਂਦੀ ਆ ਉਹ 10-10, 20-20 ਹਜ਼ਾਰ ਦੀ, ਮੈਨੂੰ ਤਾਂ ਕਦੀ ਕਿਸੇ ਨੇ ਦਿੱਤੇ ਨਹੀਂ। ਉਹ ਭਰਜਾਈਆਂ ਤੇ ਐਡੀਆਂ ਚਵਲਾਂ ਵਾ ਜਿਹੜਾ ਕੋਈ ਹਿਸਾਬ ਨਹੀਂ।
ਉਹ ਚੰਗਾ ਬਾਬਾ। ਠੀਕ ਵਾ।
ਅੱਜ ਮਿਲ ਜੂਗੀ ਨਾ ਸ਼ਾਮਾਂ ਨੂੰ?
ਓਏ ਆਹੋ, ਮਿਲ ਜਾਣੇ ਸ਼ਾਮਾਂ ਨੂੰ, 6 ਵਜੇ ਆਣ ਕੇ ਪੈਸੇ ਲੈ ਜੀ। ਬਾਕੀ ਇਹਨਾਂ ਮੈਂ ਅਕਾਊਂਟ 'ਚ ਪਾ ਦਿੰਦਾ ਵਾ।
ਹਾਂ। ਤੇ ਕੱਲ ਨੂੰ ਉੱਥੋਂ ਹੀ ਸਿੱਧੇ ਚੁੱਪ ਕਰਕੇ, ਜੇ ਘਰ ਅਬਲ ਤੇ ਮੈਂ ਤਾਂ ਕਹਿੰਦੀ ਲਿਆਓ ਹੀ ਨਾ, ਸਿੱਧੇ ਨਾ ਬੈਂਕ ਚ ਪਾਇਓ ਕਿ
ਰਾਹ 'ਚ ਸੁੱਟਾਂ ਵਾ? 6 ਵਜੇ ਤੇਰਾ ਕਿਹੜਾ ਬੈਂਕ ਖੁੱਲ੍ਹਾ ਹੁੰਦਾ?
ਵੀ ਅਗਲੇ ਦਿਨ ਪਾਇਓ, ਅਗਲੇ ਦਿਨ ਮੈਂ ਕਹਿੰਦੀ ਲਿਆਓ, ਅੱਜ ਸ਼ਾਮਾਂ ਨੂੰ ਮਿਲਣਗੇ ਨਾ।
ਆ ਤੇ ਘਰ ਹੀ ਆਉਂਗਾ। ਆਹੋ।
ਉਹਨੂੰ ਕਿਹਾ ਅੱਜ ਸ਼ਾਮਾਂ ਨੂੰ ਨਹੀਂ ਮੈਂ ਆਉਣਾ, ਤੁਸੀਂ ਪੈਸੇ ਸਾਂਭ ਛੱਡ, ਕੱਲ ਨੂੰ ਆਊਂਗਾ ਤੇ ਨਾਲ ਹੀ ਬੈਂਕ ਚ ਪਾ ਦਾਂਗੇ।
ਉਹ ਭਰਾਵਾ, ਐਡਾ ਰਿਸਕ ਨਹੀਂ ਲਈਦਾ ਹੋਈਦਾ। ਅਗਲਾ ਮੁੜ ਕੇ ਖਰਚ ਲੈ, ਮੁੜ ਕੇ ਉਹਦੇ ਮਗਰ ਮਗਰ ਤੁਰਿਆ ਫਿਰੂੰਗਾ। ਸ਼ਾਮਾਂ ਨੂੰ ਲੈ ਕੇ ਘਰ ਰੱਖਣੇ, ਕਿਤੇ ਨਹੀਂ ਰਾਤ ਰਾਤ ਖਰਚ ਲੈਣ ਲੱਗੇ ਆਪਾਂ।
ਚਲੋ ਠੀਕ ਆ।
ਆਹੋ।
ਆਹੋ।
ਆ ਥਾਂ ਦੇਣ ਡਏ ਈ ਓ।
ਹੈਂ?
ਥਾਂ ਦੇਣ ਡੇ ਆ ਗਵਾਂਢੀ।
ਅੱਛਾ।
ਆਂਦੇ ਲੈਣਾ ਲੈ ਲਓ।
ਤੇ ਲੈਣ ਨੂੰ ਤੇ ਸਾਨੂੰ ਵਾਧੂ ਨਹੀਂ ਕੋਈ ਚੀਜ਼ ਵੀ।
ਹਾਂ।
ਤੇ ਪਰ ਹੁਣ ਇੰਨਾ ਖਰਚਾ ਹੋਣ ਡਿਆ ਵਾ ਤੇ ਲੈਣਾ ਕਾਹਦਾ ਹੀ ਉਹ ਫਿਰ?
ਮੈਂ ਸੋਚਿਆ ਵਾ ਮੰਨਣਾ ਵੀ ਕੁਛ ਤੇ ਚੱਲ ਆੜ੍ਹਤੀ ਕੋਲੋਂ ਫੜ ਲਾਂਗੇ।
ਹੂੰ। ਅੱਛਾ।
ਤੇ ਤੂੰ ਲਾ ਆਪਣੇ ਭਤੀਜੇ ਨੂੰ ਫੋਨ ਭਲਾ, ਰਘਵੀਰ ਨੂੰ।
ਭਤੀਏ ਨੂੰ ਫੋਨ ਲਾ ਕੇ, ਤੁਹਾਨੂੰ ਪਤਾ ਹੀ ਆ।
ਹਾਂ। ਹਾਂ।
ਜਿੰਨਾ ਚਿਰ ਮਾਪੇ ਸੀ, ਮਾਂ ਪਿਓ ਸੀ, ਭੱਜ ਕੇ ਲੈ ਆਈਦੇ ਸੀ ਪੈਸੇ, ਨਾ ਮੋੜਨੇ ਤਾਂ ਵੀ ਕੋਈ ਗੱਲ ਨਹੀਂ ਸੀ। ਤੇ ਹੁਣ ਇਹ ਹੱਥ ਦੇ ਤੇ ਇਹ ਹੱਥ ਲੈ, ਹੱਥ ਦਾ ਆਧਾਰ ਹੀ ਉਹ। ਗਾੜੀ ਕਿਹੜੇ ਉਹਨਾਂ ਨੇ ਪੈਸੇ ਫੜੇ ਆ।
ਚੱਲ ਸ਼ਾਹ, ਪੁੱਛ ਕੇ ਵੇਖ ਲਾ, ਨਾ ਦੇਣਗੇ ਤੇ ਮੁੜਨ ਵੀ ਨਾ ਦੇਣਗੇ ਸਾਨੂੰ।
ਕਿੰਨੇ ਕੁ ਚਾਹੀਦੇ ਆ?
ਪੁੱਛ ਲਾ ਭਲਾ, ਫੋਨ ਕਰਕੇ ਪੁੱਛ।
ਚਾਹੀਦੇ ਕਿੰਨੇ ਕੁ ਆ?
ਮੈਂ ਕਿਹਾ 2 ਕੁ ਲੱਖ ਦੇ ਦੋ, ਬਾਕੀ
ਨਹੀਂ, ਪਹਿਲੋਂ ਬਿਆਨਾ ਕਰਨਾ ਕਿ ਸਾਰੇ ਦੇ ਦੇਣੇ ਆ?
ਬਿਆਨਾ ਹੀ ਕਰਨਾ ਜੇ, ਬਿਆਨਾ ਹੀ ਕਰਨਾ। ਉਹ ਹੁਣ ਪਤਾ ਕੀ ਗੱਲ ਆ, ਝੋਨਾ ਆਉਣ ਵਾਲਾ, ਮੁੜ ਕੇ ਝੋਨਾ ਸੁੱਟਾਂਗੇ, ਉਹ ਆੜ੍ਹਤੀ ਕੋ ਆਪਾਂ ਫੜ ਲਾਂਗੇ। ਤੇ ਇਹ ਆ ਵੀ ਥੋੜੇ ਵੱਧ ਦੇਣੇ ਪੈਣੇ ਆ।
ਉਹ ਨਿਆਣਿਆਂ ਦੇ ਆ ਜਾਣੇ 5-6 ਤਰੀਕ ਤੱਕ।
ਉਹ ਪਰਲਾ ਗੁਆਂਢੀ ਜਿਹੜਾ ਕਿ ਨਹੀਂ, ਮੈਂ ਕਿਹਾ ਉਹ ਨਾ ਮੱਲ ਮਾਰ ਲੇ, ਉਹਨੇ ਆਣ ਕੇ ਸਾਡੇ ਇੱਥੇ ਚੌਂਕੇ 'ਚ ਵੜਨਾ ਈ।
ਚੱਲ ਵੇਖ ਲਓ।
ਹੈਂ?
ਲਾ ਦੋ ਫੋਨ, ਪੁੱਛ ਲੈਨੀ ਆ, ਪਰ ਮੁੜ ਕੇ ਗੁੱਸਾ ਨਾ ਕਰਿਓ ਜੇ ਉਹਨਾਂ ਨੇ ਕੋਈ ਗੱਲਬਾਤ ਕੀਤੀ ਤੇ।
ਗੁੱਸਾ ਇਹਦੇ ਵਿੱਚ ਕਾਹਦਾ ਕਰਨਾ?
ਆਹੋ।
ਨਾ ਦੇਣਗੇ ਨਾ ਸਹੀ ਫਿਰ, ਵੇਖੀ ਜਾਊ, ਹੋਰ ਕਿਤੇ ਵੇਖ ਲਾਂਗੇ ਫਿਰ। ਆਹ ਗੱਲ ਤੇ ਤੇਰੀ ਵੀ ਠੀਕ ਆ ਵੀ ਰਿਸ਼ਤੇ ਅੱਜ ਕੱਲ੍ਹ ਇਦਾਂ ਦੇ ਹੀ ਆ।
ਲੈ, ਭੂਆ ਦਾ ਆ ਗਿਆ ਫੋਨ। ਭੂਆ ਨੂੰ ਮੈਂ ਦੱਸ ਦੇਣਾ ਕਿ ਭੂਆ ਮੈਂ ਕਮੇਟੀ ਚੁੱਕੀ ਓ ਅੱਜ, ਪੈਸੇ ਮਿਲਣੇ ਸਾਨੂੰ।
ਅੱਛਾ, ਜਾਓ ਕੰਮ ਕਰੋ ਜਾ ਕੇ, ਉਹ ਪਾਣੀ ਪੂਣੀ ਲਾਓ ਝੋਨੇ ਨੂੰ।
ਹੈ ਤੜੇਲ।
ਹੱਦ ਹੀ ਹੋ ਗਈ ਆ, ਇਹੋ ਜਿਹਾ ਭੋਲਾ ਬੰਦਾ ਕਿਸੇ ਨੂੰ ਨਾ ਰੱਬ ਦਵੇ। ਹੈਲੋ।
ਹੈਲੋ।
ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਬਲਜੀਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਹਾਂ, ਠੀਕ ਠਾਕ ਵਾ। ਤੇ ਕਿੱਥੇ ਗਿਆ ਰਘਬੀਰ ਸੋਂ?
ਉਹ ਤੇ ਪੈਲੀਆਂ ਵੱਲ ਗਏ ਆ। ਦੱਸੋ, ਕੀ ਕਹਿਣਾ ਤੁਸੀਂ?
ਤੇ ਕਹਿਣਾ ਤੇ ਕੁਛ ਨਹੀਂ ਪੁੱਤ, ਤੇਰੇ ਨਾਲ ਗੱਲਬਾਤ ਕਰਨ ਡਈ, ਮੈਂ ਕਿਹਾ ਉਹਦੇ ਨਾਲ ਵੀ ਕਰ ਲਾਂਗੇ ਗੱਲਬਾਤ, ਕਿ ਕਹਿਣਾ ਕੀ ਆ?
ਨਹੀਂ, ਫੇਰ ਕੀ ਆ, ਜਿਹੜਾ ਜੇ ਕੋਈ ਕੰਮ ਹੈਗਾ ਤੇ ਮੈਨੂੰ ਵੀ ਦੱਸ ਦੋ। ਕਈ ਵਾਰ ਮੈਂ ਕਿਹਾ ਜੇ ਕੰਮ ਹੁੰਦਾ ਤੁਸੀਂ ਉਹਨਾਂ ਨੂੰ ਹੀ ਫੋਨ ਕਰਕੇ ਦੱਸ ਦੇਣਾ, ਮੈਨੂੰ ਤੇ ਕੁਛ ਤੁਸੀਂ ਸਮਝਦੇ ਹੀ ਨਹੀਂ ਆ। ਤੇ ਨਾਲੇ ਕਦੀ ਹੁਣ ਉਹ ਆਏ ਹੀ ਨਹੀਂ, ਫੇਰਾ ਨਹੀਂ ਮਾਰਿਆ, ਨਾਲੇ ਹੋ ਜਿਓ।
ਕੋਈ ਗੱਲ ਨਹੀਂ ਬਲਜੀਤ, ਆਵਾਂਗੇ ਤੇ ਫੇਰਾ ਵੀ ਮਾਰਾਂਗੇ, ਫੇਰਾ ਤਾਂ ਹੀ ਹੁਣ ਮਾਰਨਾ ਹੈ ਨਾ, ਥੋੜਾ ਜਿਹਾ ਕੰਮ ਪੈ ਗਿਆ ਸੀਗਾ।
ਕੀ ਕੰਮ ਆ? ਮੈਨੂੰ ਵੀ ਦੱਸ ਦਿਓ, ਮੇਰਾ ਤੇ ਉਹਨਾਂ ਦਾ ਇੱਕੋ ਹੀ ਪੜਦਾ ਵਾ, ਜੋ ਉਹਨਾਂ ਨੇ ਤੁਹਾਨੂੰ ਕਹਿਣਾ ਉਹ ਮੈਂ ਤੁਹਾਨੂੰ ਕਹਿਣਾ ਵਾ।
ਚੱਲ ਫੇਰ।
ਕੋਈ ਗੱਲ ਨਹੀਂ।
ਚੱਲ ਇਹ ਗੱਲ ਵਾ ਨਾ ਫੇਰ, ਫੇਰ ਠੀਕ ਵਾ। ਫੇਰ ਹੁਣ ਨਹੀਂ ਅਸੀਂ ਨੀਵੇਂ ਹੁੰਦੇ, ਫੇਰ ਸਾਡਾ ਸੂਤਰ ਹੀ ਆ। ਰੁਪਈਆ 2 ਕੁ ਲੱਖ ਚਾਹੀਦਾ ਈ, ਉਹ ਇੱਥੇ ਨਾ ਥੋੜੀ ਜਿਹੀ ਪੈਲੀ ਮਿਲਣ ਡਈ ਆ।
ਹਾਂ ਭੂਆ ਜੀ, ਤੁਸੀਂ ਤੇ ਇੱਕਦਮ ਕੱਛ ਚੋਂ ਮੂੰਗਲੀ ਕੱਢ ਮਾਰੀ ਆ। 2 ਲੱਖ ਰੁਪਈਆ ਕੋਈ ਖੇਡ ਹੁੰਦੀ ਆ? ਤੁਸੀਂ ਤੇ ਉਸੇ ਵੇਲੇ ਜਾਂ 10 ਦਿਨ ਫੋਨ ਪਹਿਲਾਂ ਕਰਦੇ ਜਾਂ 15 ਦਿਨ ਪਹਿਲਾਂ ਕਰਦੇ, ਤੁਹਾਨੂੰ ਪਤਾ ਵੀ ਹੁੰਦਾ।
ਮੈਂ ਕਿਹਾ ਝੋਨਾ ਆ ਜਾਣਾ, ਝੋਨਾ।
2 ਲੱਖ ਤੁਹਾਨੂੰ ਕਿੱਦਾਂ ਦੇ ਦਈਏ?
ਝੋਨੇ ਦੇ ਦੇਣੇ ਤੁਹਾਨੂੰ।
ਉਹ ਤੇ ਬਲਜੀਤ ਕੋਈ ਗੱਲ ਨਹੀਂ ਆ, ਕੱਛ ਚੋਂ ਮੂੰਗਲੀ ਅਸੀਂ ਨਹੀਂ ਕੱਢ ਕੇ ਮਾਰੀ, ਉਹ ਬੰਨੇ ਨਾਲ ਬੰਨਾ ਸਾਂਝਾ ਵਾ ਤੇ ਜਾਂ ਕੋਈ ਹੋਰ ਭਿਆਲ ਜਿਹੜਾ ਜਾਂ ਤੇ ਫਿਰ ਉਹ ਲੈ ਜਾਂਦਾ ਵਾ ਤੇ ਜਾਂ ਫਿਰ ਅਸੀਂ ਲੈਨੇ ਆ। ਤੇ ਕੋਈ ਨਹੀਂ ਆ, 5-6 ਤਰੀਕ ਤੱਕ ਸਾਡੇ ਨਿਆਣਿਆਂ ਦੇ ਪੈਸੇ ਆ ਜਾਣੇ ਆ ਉਦਾਂ ਤੇ, ਪਰ ਸਾਨੂੰ ਚਾਹੀਦੇ ਸਵੇਰੇ ਆ ਨਾ।
ਪਰ ਭੂਆ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਚੱਲ ਅੱਗੇ ਵੀ ਤੁਹਾਡੀ ਬਥੇਰੀ ਹੈਲਪ ਕੀਤੀ ਆ, ਪਰ ਹੁਣ ਪੈਰ ਤੇ 2 ਲੱਖ ਰੁਪਇਆ ਤੇ ਨਹੀਂ ਜੇ ਹੈਗਾ।
ਅਜੇ ਅਸੀਂ ਬਲਜੀਤ ਬਿਆਨਾ ਹੀ ਕਰਨਾ ਵਾ, ਪੈਸੇ ਤੇ ਸਾਨੂੰ ਬਹੁਤ ਚਾਹੀਦੇ ਆ, ਰਜਿਸਟਰੀ ਬਾਅਦ ਚ ਹੀ ਕਰਾਉਣੀ ਆ। ਤੇ ਤਾਂ ਕਰਕੇ ਅਸੀਂ ਆਖਿਆ ਅਸੀਂ ਆੜ੍ਹਤੀ ਕੋ ਵੀ ਲੈ ਲੈਣੇ ਆ ਕੁਛ ਨਾ, ਤਾਂ ਕਰਕੇ ਸਾਡਾ ਵੀ ਤੁਹਾਡੇ ਕੋਲ 2 ਲੱਖ ਨਾਲ ਸਰ ਜਾਣਾ ਲੈ ਕੇ, ਮੁੜ ਕੇ ਝੋਨੇ ਦੇ ਆ ਜਾਣੇ ਆ, ਫਿਰ ਅਸੀਂ ਰਜਿਸਟਰੀ ਆਪੇ ਕਰਾਵਾਂਗੇ, ਫੇਰ ਨਹੀਂ ਤੁਹਾਡੇ ਕੋਲ ਅਸੀਂ ਮੰਗਦੇ। ਹੁਣ ਸਾਡੀ ਮਜਬੂਰੀ ਥੋੜੀ ਜਿਹੀ, ਕਿਉਂਕਿ ਸਾਡੇ ਨਿਆਣਿਆਂ ਦੇ ਪੈਸੇ ਜੇ ਤੈਨੂੰ ਦੱਸਿਆ 5-6 ਤਰੀਕ ਨੂੰ ਆਉਣੇ ਆ।
ਪਰ ਭੂਆ ਜੀ, ਤੁਹਾਨੂੰ ਮੈਂ ਮੰਨਦੀ ਆ ਤੁਹਾਡੀ ਗੱਲ, ਤੁਹਾਨੂੰ ਅਸੀਂ ਪਿੱਠ ਵੀ ਨਹੀਂ ਦਿਖਾਉਂਦੇ, ਪਰ ਹੁਣ ਤੁਸੀਂ ਵੀ ਸਮਝਦਾਰ ਜੇ, 2 ਲੱਖ ਰੁਪਇਆ ਇਕੱਠਾ ਕਰਨਾ ਮਾਇਨੇ ਕਹਾਉਂਦਾ ਵਾ। ਅਸੀਂ ਕਿਹੜੀਆਂ ਬੈਂਕਾਂ 'ਚ ਪੈਸੇ ਰੱਖੇ ਆ, ਤੁਹਾਡੇ ਸਾਹਮਣੇ ਹੀ ਆ, ਆਈ ਚਲਾਈ ਚੱਲਦੀ ਆ।
ਪੁੱਤ, ਮੇਰਾ ਤੇ ਭਤੀਆ ਆਂਦਾ ਵਾ ਕਿ ਭੂਆ ਜਦੋਂ ਮਰਜ਼ੀ ਪੈਸੇ ਮੰਗੀ, ਕੋਈ ਗੱਲ ਹੀ ਨੀ ਗੀ, ਅਸੀਂ ਤੇ ਤੁਹਾਡੇ ਕੋਲ ਥੋੜੇ ਕੀਤੇ ਆ ਕਦੀ, ਤੁਹਾਨੂੰ ਪਰੇਸ਼ਾਨ ਹੀ ਨਹੀਂ ਕੀਤਾ, ਤੰਗ ਹੀ ਨਹੀਂ ਕੀਤਾ ਕਦੀ। ਉਹ ਤੇ ਐਮਰਜੈਂਸੀ ਪੈ ਗਈ ਤਾਂ ਕਰਕੇ ਚੱਲ ਮੈਨੂੰ ਤੇਰਾ ਫੁੱਫੜ ਹੀ ਡਿਆ ਸੀ ਆਖਣ ਵੀ ਉਹਨਾਂ ਨੂੰ ਪੁੱਛ ਲਾ।
ਵੇਖੋ ਭੂਆ ਜੀ, ਤੁਹਾਡੇ ਭਤੀਏ ਦੀ ਕਿਹੜੀ ਗੱਲ ਆ, ਘਰ ਤੇ ਸਾਰਾ ਮੈਂ ਚਲਾਉਣੀ ਆ, ਮੈਨੂੰ ਪਤਾ ਕਿੱਥੇ ਕਿੱਥੇ ਖਰਚਾ ਕਰਨਾ, ਕਿੱਥੇ ਕਿੱਥੇ ਨਹੀਂ ਕਰਨਾ, ਉਹਨਾਂ ਨੂੰ ਕੀ ਪਤਾ ਆ।
ਪਰ ਨਹੀਂ ਪੁੱਤ, ਜਿੱਥੇ ਬੰਦਿਆਂ ਨੇ ਖਲੋ ਜਾਣਾ ਉੱਥੇ ਬੁੜੀਆਂ ਦੀ ਥੋੜਾ ਵੱਟਤ ਹੁੰਦੀ ਆ। ਹੁਣ ਵੇਖਾਂ ਤੇਰਾ ਫੁੱਫੜ ਵਾ, ਜਿਹੜੀ ਗੱਲ ਕਰਦਾ ਮੈਨੂੰ ਮੰਨਣੀ ਪੈਂਦੀ ਆ।
ਹੁਣ ਭੂਆ ਜੀ, ਤੁਸੀਂ ਆਪੇ ਸਿਆਣੇ ਆ, ਆ ਪਿੱਛੇ ਜੇ ਮੈਂ ਤੁਹਾਡੇ ਕੋਲ ਥੋੜੇ ਜਿਹੇ ਪੈਸੇ ਮੰਗੇ ਸੀ ਤੇ ਉਦੋਂ ਤੁਸੀਂ ਮੇਰੀ ਹੈਲਪ ਕੀਤੀ ਨਹੀਂ। ਹੁਣ ਐਡੀ ਵੱਡੀ ਰਕਮ ਆ, ਅਸਲ ਮੈਂ ਨਾ ਕਹਾਉਂਦੀ ਆ ਤੇ ਮੈਂ ਇਹਨਾਂ ਨੂੰ ਕਿਸ ਤਰ੍ਹਾਂ ਦੇ ਦਾਂ? ਆਪ ਤੁਸੀਂ ਮੇਰੀ ਹੈਲਪ ਕੀਤੀ ਨਹੀਂ ਆ ਤੇ ਤੁਸੀਂ ਆਪ ਐਡੀ ਵੱਡੀ ਰਕਮ ਮੰਗ ਲਈ ਆ।
ਬਲਜੀਤ, ਉਦੋਂ ਵੀ ਅਸੀਂ ਪੈਲੀ ਲਈ ਸੀ ਨਾ, ਨਾਲੇ ਮੁੜ ਕੇ ਅਸੀਂ ਘਰ ਬਣਾਉਣਾ ਸ਼ੁਰੂ ਕਰ ਲਿਆ, ਪੈਸੇ ਉਦੋਂ ਲੱਗ ਗਏ ਸੀ ਸਾਡੇ, ਨਹੀਂ ਤੇ ਅਸੀਂ ਕਿਹੜਾ ਤੁਹਾਡੇ ਕੋਲ ਕੁਛ ਲੁਕਾਇਆ ਵਾ। ਕੋਈ ਨਹੀਂ, ਐਰਕਾਂ ਦੀ ਵਾਰੀ ਤੁਸੀਂ ਸਾਡੀ ਮਦਦ ਕਰੋ, ਮੁੜ ਕੇ ਸਾਡਾ ਸੂਤਰ ਆ ਜਾਣਾ ਵਾ, ਫੇਰ ਅਸੀਂ ਪੈਲੀ ਦੇ ਚੱਕਰਾਂ 'ਚ ਨਹੀਂ ਪੈਣਾ, ਫੇਰ ਅਸੀਂ ਘਰ ਹੀ ਆਪਣਾ ਸਾਰਾ ਦੂਜਾ ਵੀ ਬਣਾਉਣਾ ਦੂਜੇ ਪਾਸਿਓਂ ਵੀ, ਫੇਰ ਨਹੀਂ ਤੁਹਾਨੂੰ ਪਰੇਸ਼ਾਨ ਕਰਦੇ। ਜਦੋਂ ਮਰਜ਼ੀ ਤੁਸੀਂ ਹੈਲਪ ਮੰਗੋਗੇ ਉਦੋਂ ਤੁਹਾਨੂੰ ਦਵਾਂਗੇ, ਚੰਗਾ?
ਚਲੋ ਕੋਈ ਨਹੀਂ ਭੂਆ ਜੀ, ਹੈਲਪ ਤੁਸੀਂ ਦੋਗੇ ਉਹ ਗੱਲ ਵੱਖਰੀ ਆ, ਪਰ ਨਾ ਹੁਣ ਮੇਰੇ ਵੱਲੋਂ ਨਾ ਜੇ, ਹੈ ਨਹੀਂ ਆ ਸਾਡੇ ਕੋਲ ਪੈਸੇ ਹੁਣ ਤੇ ਕੋਈ ਨਾ ਨਹੀਂ, ਪਰ ਹੁਣ ਨਹੀਂ ਹੈਗੇ।
ਚੱਲ ਕਹਿ ਠੀਕ ਵਾ।
ਮੈਂ ਕੱਟ ਹੀ ਦਿੱਤਾ ਕਿ ਮੈਂ ਹੁਣ ਉਹਨੂੰ ਕਿਉਂ ਕਹਿਣਾ ਠੀਕ ਵਾ।
ਮੈਂ ਕਹਿੰਦੀ ਵੇ ਭੂਆ ਵਾਲੀ ਹੱਦ ਹੋ ਗਈ ਆ। ਸਾਡੇ ਕੋਲ ਤੇ ਐ ਲੱਗਦਾ ਵਾ ਜਿੱਦਾਂ ਇਹਨਾਂ ਨੂੰ ਰੁੱਖ ਲੱਗੇ ਹੁੰਦੇ ਪੈਸਿਆਂ ਦੇ, ਵੀ ਸਾਡੇ ਕੋਲ ਪੈਸੇ ਬਹੁਤ ਆ, ਜਦੋਂ ਨਾ ਉਦੋਂ ਫੋਨ ਕਰ ਦਿੰਦੀ ਆ। ਆ ਇੱਕ ਦੋ ਵਾਰੀ ਤੇ ਫਿਰ ਵੀ ਮੈਂ ਹੈਲਪ ਕਰ ਦਿੱਤੀ ਆ, ਮੈਨੂੰ ਇੱਕੋ ਵਾਰੀ ਲੋੜ ਪਈ, ਉਸ ਵੇਲੇ ਜਵਾਬ ਦੇ ਦਿੱਤਾ ਸੀ ਇਹਨਾਂ ਨੇ। ਕਿੱਡਾ ਨਾ ਪਖੰਡ ਫੜਿਆ ਇਹ। ਜੇ ਨਾ ਮੈਂ ਫੋਨ ਫੜਦੀ, ਉਹਨਾਂ ਨੇ ਤੇ ਕਹਿਣਾ ਸੀ ਆਣ ਕੇ ਤੇ ਲੈ ਜਾ ਭੂਆ, ਕਮੇਟੀ ਚੁੱਕੀ ਓ। ਇਹਨਾਂ ਨੂੰ ਤੇ ਹੁਣ ਮੈਂ ਦੱਸੂਗੀ ਪਤਾ। ਇੱਕ ਤੇ ਮੱਛਰ ਵੀ ਇੱਥੇ।
ਇਦਾਂ ਮਿੱਠੀਆਂ ਫੁੱਲੀਆਂ ਪਾ ਪਾ ਕੇ, ਮਿੱਠੇ ਪੋਚੇ ਪਾ ਪਾ ਕੇ ਤੇ ਮਗਰੋਂ ਤੋੜੀ ਮੇਰੀ ਵੱਲੋਂ ਆਂਦੀ ਨਾ ਹੀ ਆ। ਹੁਣ ਕੀ ਕਰਨਾ ਈ ਓ? ਤੁਹਾਨੂੰ ਮੈਂ ਤਾਂਹੀਓ ਤੇ ਕਿਹਾ ਸੀਗਾ ਵੀ ਮਾਂ ਪਿਓ ਹੋਵੇ ਤੇ ਚੀਜ਼ਾਂ ਮਿਲਦੀਆਂ ਵਾ, ਭਰਾ ਭਰਜਾਈਆਂ ਦੇ ਹੱਥਾਂ 'ਚ ਕੱਖ ਨਹੀਂ ਹੁੰਦਾ। ਸਾਡੇ ਵਾਸਤੇ ਉਹ ਵੀ, ਉਹ ਘਰ ਨੂੰ ਸਿਆਣੀ ਸਾਰੀ ਦੁਨੀਆ।
ਇਹਨੂੰ ਤੇ ਆਪਣੇ ਫਿਰ ਪੇਕਿਆਂ ਦਾ ਹੋਣਾ ਵਾ ਪਿੱਛੇ।
ਚੱਲ ਤੂੰ ਤਿਆਰ ਹੋ।
ਹਾਏ, ਮੈਂ ਤਿਆਰ ਹੋ ਕੇ, ਮੈਂ ਫੋਨ ਤੇ ਇੰਨਾ ਕੁਝ ਸੁਣ ਲਿਆ, ਮੈਂ ਬੇਇੱਜ਼ਤੀ ਕਰਾਉਣ ਜਾਣਾ, ਮੈਂ ਨਹੀਂ ਹੁਣ ਜਾਣਾ।
ਤੈਨੂੰ ਪਤਾ ਮੈਂ ਕਿੱਥੇ ਜਾਣਾ?
ਕਿੱਥੇ? ਉੱਥੇ
ਮੈਂ ਸਕੀਮ ਕੋਈ ਲਾ ਕੇ ਫੇਰ ਹੀ ਮੈਂ ਗੱਲ ਕਰਨਾ ਡਿਆ ਕਰ ਵੀ ਤੂੰ ਤਿਆਰ ਹੋ, ਮੈਂ ਲਾ ਲਈ ਸਕੀਮ, ਚੱਲ।
ਵਾਂਢੇ ਜਾਣਾ ਕਿਤੇ ਹੋਰ ਥੇ?
ਆਹੋ, ਨਹੀਂ, ਉੱਥੇ ਹੀ ਜਾਣਾ ਵਾ। ਮੈਨੂੰ ਪਤਾ ਵਾ ਕਿੱਦਾਂ ਕਢਾਉਣੇ ਪੈਸੇ।
ਹਾਏ, ਅਸੀਂ ਲੜਾਈ ਕਰਨ ਜਾਣਾ ਉੱਥੇ, ਕਿੱਦਾਂ ਕਢਾਉਣੇ ਪੈਸੇ?
ਨਾ ਲੜਾਈ ਕਰਨੀ, ਨਾ ਕੋਈ ਗੱਲ ਕਰਨੀ ਆ। ਕਰਦਿਆਂ ਕਰਦਿਆਂ ਵੇਖੀਂ ਸਾਨੂੰ ਆਹ ਸ਼ਾਮਾਂ ਪੈ ਜਾਣੀਆਂ ਵਾ ਤੇ ਆਪਾਂ ਚੱਲਣਾ, ਉੱਥੇ ਹੀ ਜਾਣਾ ਵਾ, ਉੱਥੇ ਹੀ ਜਾਣਾ ਵਾ। ਤੈਨੂੰ ਮੈਂ ਦੱਸੂਗਾ ਰਾਹ ਜਾ ਕੇ ਕੀ ਗੱਲ ਆ।
ਚਲੋ। ਕੋਈ ਹੈ ਨਹੀਂ ਖਰੇ ਘਰ ਸਾਹਮਣੇ, ਦਿਖਣ ਨਹੀਂ ਡਿਆ ਕੋਈ ਵੀ। ਸਾਹਮਣੇ ਕੋਈ ਵੀ ਨਹੀਂ ਦਿਖਣ ਡਿਆ।
ਆਵੇ Baljit, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਠੀਕ ਠਾਕ ਵਾ?
ਹਾਂਜੀ, ਵਧੀਆ, ਠੀਕ ਠਾਕ। ਆ ਜਾਓ।
ਰਘਬੀਰ ਸਿੰਘ ਠੀਕ ਠਾਕ ਵਾ?
ਹਾਂਜੀ, ਉਹ ਵੀ ਠੀਕ ਆ।
ਘਰੇ ਹੀ ਆ?
ਦੱਸ ਦਿੰਨੀ, ਬਹਿ ਜਾਓ ਤੁਸੀਂ।
ਦਿਖਣ ਨਹੀਂ ਡਿਆ ਸਾਹਮਣੇ ਕੋਈ ਵੀ ਤੇ।
ਕਿਤੇ ਗਿਆ ਹੋਣਾ ਵਾ ਕਿ।
ਪੈਲੀਆਂ ਚ ਹੋਣੇ ਭੂਆ ਜੀ। ਕੋਈ ਗੱਲ ਨਹੀਂ, ਬਹੋ ਤੁਸੀਂ, ਮੈਂ ਪਾਣੀ ਲਿਆਉਣੀ ਆ।
ਚੰਗਾ।
ਆ ਵੀ ਗਏ ਮੂੰਹ ਚੁੱਕ ਕੇ। ਫੋਨ ਤੇ ਮੈਂ ਕਿੰਨਾ ਮਨਾ ਕੀਤਾ, ਤਾਂ ਵੀ ਨਹੀਂ ਭੂਆ ਟਲੀ। ਆਂਦੀ ਹੋਣੀ ਆ ਨਾ ਰਘਬੀਰ ਦੇ ਮੱਥੇ ਲੱਗ ਕੇ ਆਉਣੀ ਆ। ਝੋਲਾ ਵੇ ਕਿੱਡਾ ਫੜ ਕੇ ਲਿਆਂਦਾ, ਇਹ ਚ ਕੀ ਆ ਜੂਆਂ?
ਕਿੱਦਾਂ ਸੜੀ ਪਈ ਆਉਂਦਿਆਂ ਹੀ ਦੱਸ, ਨਾ ਕੋਈ ਗੱਲ ਨਾ ਕੋਈ ਬਾਤ, ਤੇ ਪਤਾ ਨਹੀਂ ਕੀ ਆ ਬੁੜਬੁੜ ਕਰ ਗਈ।
ਉਦਾਂ ਆਂਦੀ ਹੋਣੀ ਆ ਵੀ ਰਘਬੀਰ ਨੂੰ ਮੈਂ ਫੋਨ ਕਰਦੀ ਆ ਵੀ ਭੂਆ ਆਈ ਆ।
ਨਹੀਂ, ਆਂਦੀ ਬਹਿ ਤੇ ਜਾਓ, ਦੱਸ ਦਿੰਨੀ ਆ। ਆ ਵੀ ਕੋਈ ਦੱਸ ਗੱਲ ਵਾ? ਇਹੋ ਘਰ ਸੀ ਜਿੱਥੇ ਕਿਤੇ ਇਹੋ ਗੱਲ ਅਸੀਂ ਕਿਤੇ ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰੀ ਚਾਵਾਂ ਦੇ ਨਾਲ, ਤੇ ਉਹ ਘਰ ਅੱਜ ਵੱਢ ਖਾਣ ਨੂੰ ਸਾਨੂੰ ਕਿਤੇ ਪੈਂਦੀਆਂ ਗਾੜੀਆਂ।
ਜੇ ਤੇ ਚੱਲ ਗਿਆ ਤੀਰ, ਨਹੀਂ ਤੇ ਤੁੱਕਾ ਹੀ ਸਹੀ।
ਨਹੀਂ ਤੇ ਇਹ ਵੀ ਜਾਂਦੇ ਰਹਿਣੇ ਜਿਹੜੇ ਲਿਆਂਦਾ ਇੰਨਾ ਕੁ।
ਐਡੀ ਤੇ ਨਹੀਂ ਗੱਲ ਕੋਈ। ਚੱਲ ਨਹੀਂ ਨਾ ਹੋਊਗਾ ਤੇ ਅੱਜ ਨਹੀਂ ਤੇ ਕੱਲ ਸਾਡੇ ਹੀ ਸਾਨੂੰ ਮੋੜਨਗੇ।
ਜੇ ਨਾ ਨਾ ਦਿੱਤੇ, ਮੈਂ ਸਿੱਧਾ ਕਹਿ ਦੇਣਾ, ਮੈਂ ਨਾ ਸਾਡਾ ਝੋਲਾ ਦੇ ਦਿਓ।
ਕਿਹਨੂੰ?
ਉਹਨਾਂ ਨੂੰ ਕਹਿ ਦੇਣਾ ਮੈਂ।
ਏਦਾਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ।
ਕੋਈ ਨਹੀਂ, ਮੈਨੂੰ ਕਾਹਦਾ ਡਰ ਵਾ, ਫੇਰ ਅਸੀਂ ਇੱਥੇ ਵੜਨਾ ਥੋੜੀ।
ਆ ਲਓ ਫੁੱਫੜ ਜੀ।
ਨਹੀਂ ਵੜਨਾ ਕਿਉਂ ਨਹੀਂ ਗਾ? ਉਦੋਂ ਤੇ ਲੰਮੀ ਬਾਂਹ ਕਰਕੇ ਕਹਿੰਦੀ ਹੁੰਦੀ, "ਉਹ ਮੇਰੇ ਭਤੀਏ, ਬੰਦਿਆ, ਮੇਰੇ ਭਤੀਆਂ ਨਾਲ ਕਿਤੇ ਵਰਤ ਕੇ ਵੇਖੀਂ।" ਉਦੋਂ ਤੇ ਏਦਾਂ ਕਹਿੰਦੀ ਸੀ, ਹੁਣ ਆਂਹਦੀ ਮੈਂ ਵੜਨਾ ਨਹੀਂ ਗਾ।
ਆਹੋ, ਹੁਣ ਮੈਨੂੰ ਮੌਕਾ ਜੋ ਦੇ ਦਿੱਤਾ ਹੁਣ ਗੱਲ ਕਰਨ ਦਾ, ਹੁਣ ਮੈਂ ਝੂਠੀ ਜਵਾਂ?
ਇਹ ਝੂਠੇ ਵਾਲੀ ਨਹੀਂ ਗੱਲ ਕੋਈ ਵੀ।
ਝੂਠੇ ਹੀ ਕਰਨ ਡਏ, ਹੋਰ ਕੀ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਚੁੱਪ ਕਰ।
ਮੈਨੂੰ ਨਹੀਂ ਕੋਈ ਵੀ ਲੱਲ ਲੱਗਦਾ ਇੱਥੇ। ਆ ਤੇ ਵਾਧੂ ਘੱਟ ਵਾਂਗੂ ਆ ਗਏ ਆਪਾਂ।
ਚੀਜ਼ਾਂ ਵਿਖਾਲ, ਪਤਾ ਨਹੀਂ ਹੁੰਦਾ।
ਚੀਜ਼ਾਂ ਤੇ ਵਿਖਾਲ ਹੀ ਦੇਣੀਆਂ, ਚੀਜ਼ਾਂ ਕਿਹੜੀਆਂ ਹੁਣ ਜਿਹੜੀਆਂ ਲੈਣ ਦੀਆਂ ਵਿਖਾ ਲੂੰਗੀ ਕਿ।
ਆਹੋ, ਕੋਈ ਨਹੀਂ, ਮੈਂ ਇੱਧਰ ਬਹਿ ਜਾਂਦਾ ਵਾਂ।
ਆ ਜਾ ਬਲਜੀਤ।
ਆ ਗਈ ਮੈਂ। ਚੱਲ ਚਾਹ ਧਰ।
ਆਖਿਆ ਵਾ ਰਘਬੀਰ ਨੂੰ ਫੋਨ ਫਾਨ ਕੀਤਾ ਕਦੀ?
ਫੋਨ ਨਹੀਂ ਕੀਤਾ ਫੁੱਫੜ ਜੀ, ਕੋਈ ਨਹੀਂ ਮੈਂ ਕਰ ਦਿੰਨੀ ਆ।
ਆਹੋ, ਸਭ ਤੂੰ ਸੁਣਾ, ਕਿੱਦਾਂ, ਠੀਕ ਠਾਕ ਆ?
ਹੋਰ ਦੱਸੋ, ਤੁਸੀਂ ਸੁਣਾਓ? ਠੀਕ ਠਾਕ? ਵਧੀਆ? ਹਾਂਜੀ, ਠੀਕ ਠਾਕ ਜੀ।
ਚੱਲ ਠੀਕ ਠਾਕ ਚਾਹੀਦਾ। ਝੋਨੇ ਝਾਨੇ ਚੰਗੇ ਆ?
ਝੋਨੇ ਤੇ ਐਰਕਾ ਚੰਗੇ ਹੀ ਆ।
ਚੱਲ ਚੰਗਾ, ਸ਼ੁਕਰ ਆ ਮਾਲਕ ਦੀ ਘੜੀ ਨੂੰ। ਇਹ ਆ ਵੀ ਮੈਂ ਇਹਨੂੰ ਆਖਿਆ, ਮੈਂ ਕਿਹਾ ਚੱਲ ਚੱਲੀਏ, ਮਿਲ ਕੇ ਹੀ ਆਈਏ। ਗੱਲ ਤੇ ਫੇਰ ਆ ਵੀ ਮਿਲਦਿਆਂ ਦੇ ਸਾਕ ਆ।
ਇਹ ਤੇ ਗੱਲ ਤੁਹਾਡੀ ਫੁੱਫੜ ਜੀ ਠੀਕ ਆ।
ਇਹ ਆਂਦੀ ਫੋਨ ਤੇ ਗੱਲ ਕਰ ਲੈਣੀ। ਮੈਂ ਕਿਹਾ ਫੋਨ ਤੇ ਕਾਹਦੀ ਗੱਲ ਹੁੰਦੀ ਆ? ਮਿਲਿਆ ਕਿ ਜਾਂ ਠੰਡ ਪੈਣੀ ਕਿ ਜਾਂ ਫੋਨ ਤੇ ਉਦਾਂ ਹੀ ਗੱਲਾਂ ਕਰ ਲੈਣੀਆਂ।
ਮੈਂ ਆਖਿਆ ਚੱਲ ਚੱਲੇ ਆ, ਕੁਛ ਨਾ ਕੁਛ ਲੈ ਜਾਈਏ ਬਲਜੀਤ ਲਈ।
ਹਾਏ ਭੂਆ ਜੀ, ਕੀ ਹੈ ਇਹਦੇ ਵਿੱਚ? ਨਾਲ ਕੀ ਲੋੜ, ਖੋਲਣ ਕਿਉਂ ਡਏ ਆ?
ਲੈ।
ਨਹੀਂ, ਸੂਟ ਲਿਆਂਦਾ ਤੇਰਾ।
ਤੁਸੀਂ ਤੇ ਸਦਾ ਹੀ ਦੇਣੇ ਆ ਤੇ ਭੂਆ ਨੇ ਤਾਂ ਕਦੀ ਕਦਾਈ।
ਆਹੋ ਕੇ।
ਨਾਲੇ ਫੁੱਫੜ ਜੀ, ਭੂਆ ਕਿਹੜੀ ਬਾਹਰ ਗਈ ਸੀ ਜਿਹੜਾ ਮੈਂ ਮੇਰੇ ਵਾਸਤੇ ਬਾਹਰੋਂ ਸਗਾਤ ਲਿਆਉਣੀ ਸੀ?
ਇਹ ਨਹੀਂ ਗੱਲਾਂ ਹੁੰਦੀਆਂ, ਕੋਈ ਬਾਹਰ ਗਿਆ ਨਹੀਂ ਗੱਲ ਹੁੰਦੀ।
ਹਰਜੀਤ ਨੇ ਘਲਾਈ ਸੀ ਘੜੀ, ਮੁੰਡਾ ਆਇਆ ਸੀ ਕੋਈ ਪਿੱਛੇ ਜੇ।
ਠੀਕ ਆ।
ਤੇ ਮੈਂ ਕਿਹਾ ਮੈਂ ਕਿਹੜੀ ਲਾਉਣੀ ਆ, ਨਾਲੇ ਉਹਨਾਂ ਨੇ ਆਉਣਾ ਵਾ ਤੇ ਫੇਰ ਉਹਨਾਂ ਨੇ ਕਈ ਲੈ ਆਉਣੀਆਂ ਵਾ, ਤੇ ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਬਲਜੀਤ ਵਾਸਤੇ ਲੈ ਜਾਂਦੇ ਆ।
ਹਾਏ, ਇਹ ਤੇ ਸੋਹਣੀ ਬੜੀ ਆ ਤੇ। ਲੈ ਇਹਨਾਂ ਨੇ ਬਾਹਰ ਦੀ ਘੜੀ।
ਆਹੋ, ਵੇਖ ਤੇ ਨਗ ਬੜੇ ਸੋਹਣੇ ਲੱਗੇ ਆ ਤੇ ਆ ਵੇਖੋ।
ਹਾਂ, ਚੰਗੀ ਆ।
ਚਲੋ ਦੇਰ ਨੇ ਲਿਆਂਦੀ, ਪਾਉਂਗੀ ਕਿ ਹੁਣ।
ਆਹੋ, ਆ ਬੈਗ ਵੀ, ਸੂਟ ਲਿਆ ਨਾ ਦੁਕਾਨ ਤੋਂ।
ਹਾਂਜੀ।
ਬੈਗ ਵੀ ਮੈਨੂੰ ਬੜਾ ਸੋਹਣਾ ਲੱਗਾ, ਝੋਲਾ।
ਨਾਲ ਡੱਬੀ ਨਾਲ ਹੀ ਰਲ ਗਈ ਉਹਦੇ।
ਆਹੋ, ਵਾਕਿਆ ਹੀ।
ਸੂਟ ਨਾਲ।
ਸੂਟ ਨਾਲ ਰਲ ਗਈ।
ਤੇ ਕੋਈ ਨਹੀਂ ਭੂਆ ਜੀ, ਤੁਸੀਂ ਰੱਖਦੇ ਹਜੇ, ਚਾਹ ਧਰੀ, ਚਾਹ ਚੂ ਪੀ ਲੈਂਦੇ, ਫੇਰ ਤੁਸੀਂ ਵਿਖਾਲ ਦਿੰਦੇ।
ਰੰਗ ਪਸੰਦ ਵਾ?
ਚੱਲ ਕੋਈ ਨੀ ਪੁੱਤ, ਰੰਗ ਵੇਖ।
ਬਹੁਤ ਸੋਹਣਾ, ਮੈਨੂੰ ਤੇ ਬਹੁਤ ਸੋਹਣਾ ਲੱਗਾ।
ਅਸੀਂ ਤੇ ਪਾਉਣ ਵਾਲਾ ਲੈ ਕੇ ਆਏ ਪੁੱਤ।
ਆਹੋ।
ਕੋਈ ਨਹੀਂ, ਮੈਂ ਪਸਵਾ
ਸਵਾਵੀਂ ਤੇ ਪਾ ਕੇ ਸਾਡੇ ਪਿੰਡੇ ਆਵੀਂ।
ਠੀਕ ਤੇ ਤੁਸੀਂ ਕਿਉਂ ਇੰਨੀ ਖੇਚਲ ਕੀਤੀ ਆ?
ਆਹੋ, ਇਹ ਤੇ ਹੈ ਹੀ ਆ। ਫੇਰ ਕੀ ਆ ਪੁੱਤ, ਉਹ ਗੱਲ ਤੇਰੇ ਫੁੱਫੜ ਦੀ ਗੱਲ ਸੁਣੋ ਵੀ ਲੈਣਾ ਤਾਂ ਸਾਰੀ ਉਮਰ ਯਾਰ, ਦੇਣਾ ਕਦੇ ਕਦੇ, ਇਦਾਂ ਆਨੇ ਬਹਾਨੇ ਕਿ ਮੈਂ ਹੁਣ ਘੜੀ ਜੀ ਕੱਲੀ ਕਿੱਦਾਂ ਲੈ ਕੇ ਜਾਵਾਂਗੇ, ਚੱਲ ਚੱਲਨੇ, ਅੱਗੇ ਕਿੰਨਾ ਚਿਰ ਹੋ ਗਿਆ ਇਦਾਂ ਆਇਆ ਨਹੀਂ ਗਿਆ, ਤੇ ਮੈਂ ਕਿਹਾ ਚੱਲ ਲੈ ਜਾਂਦੇ ਆ ਭਤੀਆਂ ਨੂੰ ਲਈ।
ਠੀਕ ਆ, ਕੋਈ ਨਹੀਂ ਭੂਆ ਜੀ।
ਹਾਂ।
ਚਲੋ ਜੋ ਤੁਸੀਂ ਕੀਤਾ ਵਧੀਆ ਹੀ ਕੀਤਾ ਵਾ।
ਆਹੋ ਕੇ।
ਮੈਂ ਚਾਹ ਵੇਖਾਂ, ਮੈਂ ਧਰ ਕੇ ਆਈ ਸੀ, ਦੁੱਧ ਪਾਵਾਂ।
ਵੇਖ ਆਓ।
ਖਿੜ ਗਿਆ ਈ ਚਿਹਰਾ, ਖਿੜ ਗਿਆ ਈ ਚਿਹਰਾ, ਬਣ ਜਾਣੀ ਉਹ ਗੱਲ।
ਚੀਜ਼ਾਂ ਲੈਣ ਨੂੰ ਹੀ ਖਿੜਿਆ ਵਾ।
ਹਾਂ।
ਜਦੋਂ ਦਊਗੀ ਪੈਸਾ ਧੇਲਾ, ਜਦੋਂ ਗੱਲ ਕਰਾਂਗੇ ਉਦੋਂ ਤੇ ਮੌਤ ਪੈ ਜਾਣੀ ਆ। ਫੋਨ ਤੇ ਹੀ ਇੰਨਾ ਕੁਝ ਕਰ ਗਈ ਸੀ।
ਚੁੱਪ ਕਰ ਜਾ, ਸਹੀ ਹੈ ਗੱਲ ਕਰ।
ਜਾਂ ਤੇ ਹੁਣ ਏਦਾਂ ਕਰੀਏ, ਇਹਦੇ ਕੋਲ ਨਾ ਹੁਣ ਗੱਲ ਧਰਾਈਏ।
ਹਾਂ। ਨਹੀਂ, ਨਾਂ ਹੀ ਨਹੀਂ ਲੈਣਾ ਪੈਸਿਆਂ ਦਾ।
ਲੈਣਾ ਵਾ।
ਰਘਬੀਰ ਕੋਲ ਅੱਛਾ।
ਰਘਬੀਰ ਕੋ ਲੈਣਾ ਨਾ। ਤੇ ਰਘਬੀਰ ਨੂੰ ਇਹ ਗੱਲ ਕਹਿਣੀ ਆ, ਪੁੱਤ ਸਾਡੀ ਭੂਆ ਭਤੀਜੇ ਦੀ ਗੱਲ ਵਾ, ਅੰਦਰ ਵੜ ਕੇ ਦੇ ਦੇ, ਅੰਦਰ ਵੜ ਕੇ ਲੈ ਆਵੀਂ ਪੈਸੇ।
ਆਹੋ, ਇਦਾਂ ਹੀ ਕਰਨੀ।
ਵੀ ਜਿੱਦਾਂ ਮੁੱਠ 'ਚ ਪੈਸੇ ਫੜਾਏਗਾ ਇਦਾਂ ਉਦਾਂ ਦੇ ਦੇ। ਜੇ ਤੇ ਆਪਣੀ ਘਰ ਦੀ ਸਹਿਮਤੀ ਨਾਲ ਦੇਣੇ ਤਾਂ ਵੀ ਠੀਕ ਵਾ, ਤੇ ਜੇ ਨਹੀਂ ਰੱਖਣਾ ਪੜਦਾ ਕੋਈ ਤੇ ਫੇਰ ਜਿੱਦਾਂ ਸਾਨੂੰ ਪੈਸੇ ਫੜਾਵੇਂਗਾ ਉਦਾਂ ਹੀ ਅਸੀਂ ਤੈਨੂੰ ਫੜਾ ਜਾਂਗੇ ਆਣ ਕੇ।
ਚੱਲ ਵੇਖ ਲਾਂ ਗੱਲ।
ਜ਼ਰੂਰੀ ਨਹੀਂ ਗੱਲ ਹੁੰਦੀ, ਬੁੜੀਆਂ ਦੀ ਮੱਤ ਹੁੰਦੀ ਗੁੱਤ ਪਿੱਛੇ, ਤੈਨੂੰ ਪਤਾ ਤੇ ਹੈਗਾ ਇਹ ਕਿੱਡੀ ਜ਼ਾਲਮ ਆ।
ਇੱਥੇ ਖਲੋ ਜਾਓ।
ਕੀ ਹੋਇਆ? ਕੌਣ ਆਇਆ ਵਾ?
ਭੂਆ ਹੁਣੀ ਆਏ ਆ।
ਭੂਆ ਹੁਣੀ ਆਏ?
ਹੋਰ।
ਇਹ ਕਿੱਧਰ ਆ ਗਏ ਇਸ ਵੇਲੇ?
ਮੈਨੂੰ ਤਾਂ ਲੱਗਦਾ ਪੈਸੇ ਹੀ ਲੈਣ ਆਏ ਆ। ਹੁਣ ਫੋਨ ਤੇ ਗੱਲ ਹੋਈ ਤੇ ਹੈਗੀ ਸੀ। ਹਜੇ ਮੈਂ ਮਨਾ ਵੀ ਕੀਤਾ ਤਾਂ ਵੀ ਆ ਗਏ ਆ।
ਤੇ ਮਨਾ ਕੀਤਾ, ਹੁਣ ਵੀ ਮਨਾ ਹੀ ਕਰਨਾ, ਹੁਣ ਕੀ ਕਰਨਾ?
ਨਹੀਂ, ਕੋਈ ਗੱਲ ਨਹੀਂ, ਜੇ ਮੰਗਣਗੇ ਨਾ ਤੇ ਦੇ ਦਿਓ।
ਹੱਦ ਹੋ ਗਈ, ਸਵੇਰੇ ਤੂੰ ਆਖਣ ਡਈ ਪੈਸਾ ਕੋਈ ਨਹੀਂ ਦੇਣਾ ਕਿਸੇ ਨੂੰ ਵੀ, ਤੇ ਹੁਣ ਤੂੰ ਆਖਣ ਡਈ ਪੈਸੇ ਦੇ ਦਿਓ।
ਚਲੋ ਕੋਈ ਗੱਲ ਨਹੀਂ, ਦੇ ਦੇ। ਹੁਣ ਐਡੇ ਮਾਣ ਨਾਲ ਆਏ ਆ, ਨਾਲੇ ਪੈਸਾ ਧੇਲਾ ਖਰਚ ਕੇ ਆਏ ਆ ਮੇਰੇ ਵਾਸਤੇ।
ਕੀ ਗਿੱਦੜ ਸਿੰਗੀ ਸੰਘਾਤੀ ਤੈਨੂੰ ਉਹਨਾਂ ਨੇ?
ਗਿੱਦੜ ਸਿੰਗੀ ਕੀ ਸੰਘਾਉਣੀ ਆ, ਹੁਣ ਮੇਰੇ ਵਾਸਤੇ ਸੂਟ ਲੈ ਕੇ ਆਏ 2-2.5 ਹਜ਼ਾਰ ਦਾ। ਅੱਛਾ। ਤੇ ਨਾਲੇ ਮੇਰੇ ਵਾਸਤੇ ਘੜੀ ਲੈ ਕੇ ਆਏ ਆ, ਤੇ ਨਾਲੇ ਐਡਾ ਸੋਹਣਾ ਬੈਗ ਵਾ, ਉਹ ਦੇ ਚੱਲੇ ਆ। ਤੇ ਹੁਣ ਜੇ ਏਦਾਂ ਮੋੜਿਆ ਚੰਗੇ ਥੋੜੀ ਲੱਗੀਦਾ ਵਾ।
ਬਸ ਠੀਕ ਆ, ਤੇ ਮੈਨੂੰ ਬੁਰਿਆ ਬਣਾਉਣਾ ਹੁੰਦਾ ਅੱਜ ਵੀ।
ਉਹ ਤੁਹਾਨੂੰ ਕਿਹੜਾ ਮੈਂ ਬੁਰਿਆ ਬਣਾਇਆ? ਤੁਹਾਡੀ ਫੋਨ ਤੇ ਗੱਲ ਕਰਾਈ, ਉਹ ਬੁਰੀ ਤੇ ਮੈਂ ਆਪ ਹੀ ਬਣੀ ਆ, ਹੁਣ ਆਪੇ ਮੈਂ ਚੰਗੀ ਬਣ ਚੱਲੀ ਆ।
ਚੱਲ ਵੇਖ ਲੈ, ਜਿੱਦਾਂ ਤੇਰੀ ਮਰਜ਼ੀ ਆ।
ਤੁਸੀਂ ਲਿਆਂਦੇ ਪੈਸੇ?
ਓਏ ਆਹੋ, ਪੈਸੇ ਤੇ ਮਿਲ ਗਏ ਆ, ਉਹ ਮਿਲ ਗਏ, ਉਹ ਬੈਂਕ 'ਚ ਪਾਤੇ ਉਹਨਾਂ ਨੇ ਖਾਤੇ 'ਚ।
ਹੁਣ ਭੂਆ ਨੇ ਮੰਗੇ ਵੀ 2 ਲੱਖ ਆ ਤੇ ਰਹਿ ਸਾਡੇ ਕੋਲ ਮੁੜ ਕੇ 1 ਲੱਖ ਹੀ ਜਾਣਾ ਵਾ।
ਚੱਲ ਕੋਈ ਨਹੀਂ, ਇਹ ਜਿਹੜਾ ਲੱਖ ਮਿਲਿਆ ਨਾ, ਇਹ ਘਰ ਰੱਖ ਲੈਂਦੇ ਤੇ ਉਹਨਾਂ ਨੂੰ ਕਹਿਣਾ ਖਾਤੇ 'ਚ ਪਾ ਦਾਂਗੇ।
ਚਲੋ ਫਿਰ ਆਓ।
ਆਹੋ, ਤੂੰ ਵੀ ਓਦਾਂ ਬਲਜੀਤ ਕੁਛ ਨਹੀਂ ਹਾਲ ਤੇਰਾ। ਘੜੀ 'ਚ ਤੋਲਾ, ਘੜੀ 'ਚੋਂ ਮਾਸਾ ਹੋਈ।
ਤੇ ਮੈਂ ਹੁਣ ਕੀ ਕਰਾਂ? ਭੂਆ ਤੇ ਤੁਹਾਡੀ ਆ ਨਾ, ਜੇ ਨਾ ਦਿੱਤੇ ਫੇਰ ਆਖਣਾ ਤੁਸੀਂ ਵੀ ਮੇਰੀ ਭੂਆ ਨੂੰ ਏਦਾਂ ਮੋੜਤਾ ਵਾ।
ਆ ਵੀ ਚੱਲੀਏ।
ਆਵੇ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਕਿੱਥੇ ਚਲ ਗਿਆ? ਅਸੀਂ ਤਾਂ ਹੁਣ ਜਾਣ ਵਾਲੇ ਬਣ ਗਏ, ਤੂੰ ਮੁੜਿਆ ਹੀ ਨਹੀਂ।
ਲੈ ਜਾਣਾ ਕਿਹੜੀ ਗੱਲੋਂ, ਰਾਤ ਰਹੋ ਹੁਣ ਕਿ ਮਸਾਂ ਤੇ ਤੁਸੀਂ ਆਏ ਜੇ।
ਹੁਣ ਰਾਤ ਕਿੱਥੇ ਰਿਹਾ ਸਰਦਾ, ਤੈਨੂੰ ਪਤਾ ਮਿਸਤਰੀ ਲੱਗੇ ਆ।
ਆ ਭੂਆ, ਤੇਰੀਆਂ ਸ਼ੁਰੂ ਤੋਂ ਇਹੋ ਗੱਲਾਂ ਰਹੀਆਂ, ਸਰਦਾ ਨਹੀਂ, ਸਰਦਾ ਨਹੀਂ।
ਆਹੋ।
ਜਿੱਦਣ ਚੜ੍ਹਾਈ ਕਰ ਗਈ ਉਦੋਂ ਵੀ ਸਰਨਾ ਹੀ ਆ।
ਉਦੋਂ
ਉਦੋਂ ਧਾਰਾਂ ਵੀ ਨਿਕਲਣੀਆਂ, ਘਰਾਂ ਦੀਆਂ ਸਫਾਈਆਂ ਵੀ ਹੋਣੀਆਂ, ਲੀੜੇ ਵੀ ਧੁਪਣੇ।
ਇਹ ਤਾਂ ਗੱਲ ਹੈ ਹੀ ਆ, ਇਹ ਤਾਂ ਗੱਲ ਹੈ ਹੀ ਆ।
ਤੇ ਜਦੋਂ ਤੁਸੀਂ ਨੇ ਚੜ੍ਹੇ ਘੋੜੇ ਸਵਾਰ, ਹਾਏ ਸਰਦਾ ਨਹੀਂ, ਸਰਦਾ ਨਹੀਂ।
ਘੜੀ ਦਾ ਮੇਲ ਵੀ ਉਹੋ ਹੀ ਆ, ਦੋਵਾਂ ਘੜੀਆਂ ਦਾ ਮੇਲ ਵੀ ਉਹੋ ਹੀ ਆ। ਹੋਰ ਸੁਣਾ, ਸਿਹਤਾਂ ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਹਾਂ, ਅਸੀਂ ਵੀ ਠੀਕ ਠਾਕ ਹਾਂ।
ਹੋਰ?
ਬਹੁਤ ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਭੂਆ ਵੇਖ ਲੈ ਕਿੱਦਾਂ ਮਖੌਲ ਕਰਦੀ ਉਹਦੇ ਨਾਲ।
ਤੇ ਫੁੱਫੜਾ, ਭੂਆ ਏਦਾਂ ਹੈ, ਰੌਣਕੀ ਹੈ ਨਾ।
ਭੂਆ ਏਦਾਂ ਜਦੋਂ ਹਮੇ ਦਾਵੇ ਨਾਲ ਆਈ ਆ।
ਆਹੋ।
ਭੂਆ ਹਮੇ ਦਾਵੇ ਨਾਲ ਆਈ ਆ ਤੇ ਭੂਆ ਨੂੰ ਖੁਸ਼ ਕਰਕੇ ਘਲਾਓ ਤੇ ਭੂਆ ਆਪੇ ਗੱਲਾਂ, ਭੂਆ ਨੂੰ ਆਪੇ ਆਉਣੀਆਂ ਟਕੇ ਟਕੇ ਦੀਆਂ ਗੱਲਾਂ।
ਭੂਆ, ਗੱਲ ਹੀ ਕੋਈ ਨਹੀਂ, ਤੇਰੇ ਪੈਸੇ ਚੰਗੇ ਆ।
ਆਹੋ।
ਹੈਂ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਲੈ ਫੁੱਫੜਾ, ਦੇ ਸਕੈਨਰ ਕਿ ਅਕਾਊਂਟ ਨੰਬਰ ਦੇਣਾ ਈ ਓ? ਹੁਣੇ ਪਾ ਦਿੰਦੇ ਆ।
ਉਹ ਚੱਲ ਨਹੀਂ ਤੇ ਰਹਿਣ ਦੇ।
ਉਹ ਨਹੀਂ ਨਹੀਂ, ਕਮੇਟੀ ਚੁੱਕੀ ਸੀ, ਉਹ ਗਿਆ ਉਹਦੇ ਵਾਲੀ ਬੰਦੇ ਵਾਲੀ।
ਹਾਂ।
ਉਹਨੇ ਪਾਤੇ ਖਾਤੇ 'ਚ ਪੈਸੇ।
ਮੈਂ ਤਾਂ ਉਧਰ ਆੜ੍ਹਤੀ ਨੂੰ ਕਹਿ ਤਾ ਸੀ ਹੁਣ।
ਅੱਛਾ।
ਉਹ ਤੇ ਆਖਣ ਡਿਆ ਲੈ ਲਿਓ, ਕੋਈ ਨਹੀਂ।
ਕੋਈ ਨਹੀਂ, ਆੜ੍ਹਤੀ ਨੂੰ ਜ਼ਰੂਰ ਵਿਆਜ ਦੇਣਾ ਵਾ।
ਆਹੋ, ਮੁੜ ਕੇ ਫੇਰ ਸਹੀ।
ਆਹੋ, ਇਹ ਆ ਵੀ ਵਿਆਜ ਦੇਣਾ ਪੈਣਾ।
ਅਜੇ ਤੇ ਬਿਆਨਾ ਹੀ ਕਰਾਉਣਾ ਵਾ, ਰਜਿਸਟਰੀ ਬਾਅਦ ਚ ਕਰਾਉਣੀ, ਉਦੋਂ ਫੇਰ ਆੜ੍ਹਤੀਏ ਨੂੰ ਠੱਗ ਲਾਂਗੇ ਕਿ।
ਚਲੋ ਵੇਖ ਲਓ, ਕੋਈ ਨਹੀਂ, ਦਓ ਤੁਸੀਂ ਨੰਬਰ ਮੈਨੂੰ ਆਪਣਾ ਬੈਂਕ ਦਾ ਜਾਂ ਪਾਉਣੀ ਆ, ਫਿਰ ਪਾ ਦਿੰਦੇ ਆ।
ਦਿਓ ਫਿਰ ਕੇ। ਦਿਓ, ਸਕੈਨਰ ਦੇ ਦਿਓ।
ਲਿਆਓ ਸਕੈਨਰ। ਸਕੈਨਰ ਨਾਲੋਂ ਭੂਆ ਮੈਂ ਨਾ ਖਾਤਾ ਨੰਬਰ ਦੇ ਹਾਂ।
ਹੈਂ?
ਸਕੈਨਰ ਤੇ ਥੋੜੇ ਪੈਣੇ ਤੇ ਉਹ ਇਕੱਠੇ ਮੈਂ ਬੈਂਕ ਚੋਂ ਟ੍ਰਾਂਸਫਰ ਕਰ ਦੂੰਗਾ।
ਖਾਤਾ ਨੰਬਰ ਦੇ ਦਾਂ?
ਆਹੋ, ਖਾਤਾ ਨੰਬਰ ਦੇ ਦਿਓ, ਮੈਂ ਸਵੇਰੇ ਸਵਖਤੇ ਜਾ ਕੇ ਨਾ ਬੈਂਕ 'ਚ ਤੇ ਟ੍ਰਾਂਸਫਰ ਕਰ ਦੂੰਗਾ।
ਲੈ ਆ ਈ ਓ।
ਦਿਖਾਓ। ਇੱਕ ਮਿੰਟ ਫੁੱਫੜਾ, ਫਿਰ ਜਿੰਨੇ ਕੁ ਪੈਂਦੇ ਨਾ ਪਾ ਹੀ ਦਿੰਦਾ ਵਾਂ।
ਫੋਟੋ ਖਿੱਚ ਲੈ ਨਹੀਂ ਤੇ।
ਨਹੀਂ ਭੂਆ, ਇਦਾਂ ਹੀ ਵੇਖ ਕੇ ਮੈਂ ਲਿਖ ਲੈਣਾ ਨੰਬਰ ਹੁਣੇ ਹੀ। ਹੁਣੇ ਪਾ ਦੇਣੇ ਆ, ਇਹ ਕਿਹੜੀ ਗੱਲ ਵਾ।
ਉਦੋਂ ਤੇ ਮੈਂ ਭਰਾਵਾ ਥੋੜੇ ਕੀਤਿਆਂ ਤੰਗ ਨਹੀਂ ਕੀਤਾ ਕਦੀ ਕਿਸੇ ਭੈਣ ਭਰਾ ਨੂੰ। ਹੁਣ ਉਧਰੋਂ ਕੋਠੇ ਪਾਉਣੇ ਸ਼ੁਰੂ ਕੀਤੇ ਤੇ ਥੋੜੀ ਮਜਬੂਰੀ ਜੀ ਹੋ ਗਈ, ਨਾਲ ਲੱਗਦਾ ਥਾਂ ਵਾ, ਮੈਂ ਕਿਹਾ ਨਿਕਲ ਜਾਣਾ ਮੁੜ ਕੇ।
ਉਹ ਭੂਆ, ਗੱਲ ਹੀ ਕੋਈ ਨਹੀਂ ਜੇ। 11 0 0 0।
ਆ ਈ ਓ ਆ।
ਆਹੋ, ਫੇਰ ਉਹ ਫੁੱਫੜਾ ਡਿਆ ਭਰਨ। ਤਿੰਨ ਜ਼ੀਰੋਆਂ।
ਹਾਂ।
ਇੱਕ ਜ਼ੀਰੋ। ਤੇ ਆਹ ਲੈ ਸੱਤ। ਗੁਰਸਾਹਿਬ ਸਿੰਘ ਫੁੱਫੜਾ, ਆਪਣੇ ਨਾਂ ਤੇ ਪਾਉਣੇ ਈ ਓ?
ਆਹ ਮੇਰੇ ਨਾਂ ਤੇ ਆ ਖਾਤਾ, ਜੇ ਭੂਆ ਦੇ ਭਰਾਵਾ ਪਾਉਣੇ ਆ ਤੇ ਭੂਆ ਦੇ ਪਾ ਦੇ, ਮੈਂ ਤੈਨੂੰ ਉਹ ਦੇ ਦਿੰਦਾ।
ਨਹੀਂ ਨਹੀਂ, ਨਿਆਣਿਆਂ ਦੇ ਵੀ ਇੱਥੇ ਹੀ ਆਉਂਦੇ ਆ।
ਵੀ।
ਹਾਂ।
ਚੱਲ ਅੱਛਾ, ਛੱਡ ਪਰਾਂ ਹੁਣ।
ਲੈ ਦੱਸ, ਢਿੱਡ ਚ ਕਿਉਂ ਰੱਖਣੀ, ਕਰ ਦੋ ਗੱਲ।
ਨਹੀਂ ਨਹੀਂ, ਕੋਈ ਨਹੀਂ।
ਏਦਾਂ ਹੀ ਹੋ ਜਾਂਦੇ ਪੈਸੇ।
ਆਹ ਤੇ ਹੋਰ ਭੂਆ। ਆ ਲੈ। ਲੈ ਫੁੱਫੜਾ, ਲੱਖ ਆ ਜਾਂਦਾ ਤੈਨੂੰ ਹੁਣ।
ਲੈ।
ਤੇ ਬਾਕੀ ਲੱਖ ਸਵੇਰੇ ਪਾ ਦੂੰ, ਮੇਰੀ ਲਿਮਟ ਲੱਖ ਦੀ ਆ।
ਅੱਛਾ।
ਆਹੋ।
ਚਲੋ ਕੋਈ ਨਹੀਂ, ਵਧੀਆ ਹੋਇਆ।
ਮੈਂ ਜਾ ਕੇ ਨਾ ਕਿਸੇ ਹੋਰ ਕਿਸੇ ਕੋਲ ਪਵਾ ਦਿੰਦਾ ਵਾ, ਉਹਨੂੰ ਮੈਂ ਸਵੇਰੇ ਕਰ ਦੂੰਗਾ।
ਬਹੁਤ ਬਹੁਤ ਧੰਨਵਾਦ।
ਕੋਈ ਨਹੀਂ ਫੁੱਫੜਾ, ਧੰਨਵਾਦ ਕਾਹਦਾ ਵਾ?
ਲੈ।
ਹੁਣ ਪਤਾ ਕੀ ਆ, ਫੇਰ ਭੂਆ ਦਾ ਮੂੰਹ ਨਹੀਂ ਰਹਿੰਦਾ।
ਹਾਂ।
ਹੁਣ ਪਾ ਦਈਂ ਸਵੇਰੇ ਮੇਰਾ ਪੁੱਤ, ਕਿਉਂਕਿ 2 ਲੱਖ ਹੋ ਜਾਊਗਾ ਤੇ ਆਪਾਂ ਹੋਰ ਫੇਰ ਸਾਡਾ ਧਿਆਨ ਨਾ ਹੋਊਗਾ ਵੀ।
ਮੈਂ ਤੈਨੂੰ ਕਿਹਾ ਨਾ, ਇੱਥੇ ਏਦਾਂ ਕਰ, ਮੈਂ ਤੈਨੂੰ ਚੈੱਕ ਦੇ ਦਿੰਦਾ ਵਾਂ ਤੇ ਕੈਸ਼ ਕਰਾ ਲਿਓ ਸਵੇਰੇ ਬੈਂਕ ਚੋਂ ਆ ਕੇ।
ਨਹੀਂ ਨਹੀਂ, ਹੁਣ ਇੰਨਾ
ਚੱਲ ਸਾਡੇ ਕੋਲ ਨਹੀਂ ਇਹ ਪੰਗਾ ਹੋਣਾ, ਤੂੰ ਆਪ ਹੀ ਪਾ ਦੀਂ।
ਆਹੋ, ਕੋਈ ਨਹੀਂ।
ਕੋਈ ਨਹੀਂ, ਪਾ ਦਾਂਗੇ ਭੂਆ, ਟੈਨਸ਼ਨ ਨਾ ਲੈ ਤੂੰ।
ਚਲੋ ਫੇਰ ਚੱਲੀਏ।
ਤੇ ਬਹਿ ਜਾ ਹੁਣ, ਰੋਟੀ ਪਾਣੀ ਖਾ ਕੇ ਚੱਲ ਜਿਓ।
ਨਹੀਂ ਨਹੀਂ।
ਹਾਂ।
ਰੋਟੀ ਪਾਣੀ ਦੀ ਲੋੜ ਨਹੀਂ।
ਚਾਹ ਪਾਣੀ ਪੀਤਾ ਵਾ?
ਪੀ ਲਿਆ, ਕਿੰਨਾ ਕੁਝ ਖਾ ਲਿਆ ਵਾ, ਹੈਂ?
ਤੇ ਭੂਆ, ਆਹ ਕਾਹਨੂੰ ਨਾ, ਇਹਦੀ ਕੀ ਲੋੜ ਸੀ?
ਉਹ ਚੱਲ ਅੱਛਾ, ਕੋਈ ਨਹੀਂ।
ਓਦਾਂ ਹੀ ਲੈ, ਮੈਂ ਕਿਹਾ ਸਾਰੀ ਉਮਰ ਤੁਹਾਡੇ ਕੋਲ ਲੈਣਾ ਵਾ ਤੇ ਆਪਾਂ ਏਦਾਂ ਹੀ ਆ, ਕਦੀ ਕਦੀ ਲਿਆਉਣਾ ਧੀਆਂ ਪੁੱਤਾਂ ਵਾਸਤੇ ਕੋਈ ਚੀਜ਼।
ਚਲੋ।
ਘੜੀ ਲਿਆਂਦੀ ਹਰਜੀਤ ਨੇ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ ਕੀ ਲਾਉਣੀ ਆ, ਬਲਜੀਤ ਲਾ ਲਿਆ ਕਰੂਗੀ।
ਤੇ ਭੂਆ, ਭਾਬੀ ਕੁਲਜੀਤ ਲਾ ਲੈਂਦੀ।
ਤੇ ਕੋਈ ਗੱਲ ਨਹੀਂ ਪੁੱਤ।
ਹਾਂ।
ਹੈਗੀਆਂ ਵਾ।
ਅੱਛਾ।
ਉਹਨੇ ਆਉਣਾ ਫੇਰ ਅਗਲੇ ਮਹੀਨੇ।
ਅੱਛਾ, ਅੱਛਾ।
ਫੇਰ ਲੈ ਆਉਣੀਆਂ ਉਹਨੇ ਹੋਰ। ਤੇ ਤੁਸੀਂ ਵੀ ਦੱਸ ਦਿਓ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤੇ।
ਉਹ ਭੂਆ, ਮੈਨੂੰ ਤੇ ਸਾਰਾ ਕੁਝ ਇੱਥੇ ਮਿਲ ਜਾਂਦਾ। ਹੁਣ ਸੋਚੀਦਾ ਵਾ ਕਿ ਬਾਹਰ ਜਿਹੜਾ ਬੰਦਾ ਕਮਾਈ ਕਰਦਾ ਵਾ, ਉਹ ਕਿਹੜੀ ਸੌਖੀ ਆ।
ਆਹੋ। ਚਲੋ ਉਹ ਤੇ
ਇੱਥੇ ਤਾਂ ਅਸੀਂ ਮੂੰਹ ਪਾੜ ਕੇ ਕਹਿੰਦੇ ਆਈਫੋਨ ਲੈ ਆਏ, ਫਲਾਣਾ ਲੈ ਆਏ, ਤੇ ਪਤਾ ਤੇ ਉਹਨੂੰ ਹੁੰਦਾ ਵਾ ਕਿ ਉੱਥੋਂ ਕਿਹੜੇ ਭਾਅ ਨਾਲ ਪੈਸੇ ਕਮਾਈ ਜਾਂਦੇ ਆ।
ਨਹੀਂ ਨਹੀਂ, ਰਿਸ਼ਤੇ ਵੀ ਰੱਖਣੇ ਬੜੀ ਗੱਲ ਵਾ।
ਭੂਆ, ਉਹ ਤੇ ਹੁੰਦਾ ਕਿ ਕਿਸੇ ਨੂੰ ਚਾਅ ਵਾ ਤੇ ਆਪਣੀ ਖੁਸ਼ੀ ਨਾਲ ਜੋ ਮਰਜ਼ੀ ਲੈ ਆਵੇ।
ਆਹੋ, ਉਹ ਤੇ ਹੈ ਹੀ, ਹਾਂ।
ਇਹ ਗੱਲ ਹੁੰਦੀ ਆ।
ਚੱਲ ਅੱਛਾ।
ਆਹੋ।
ਚੰਗਾ ਭਰਾਵਾ।
ਚਲੀਏ ਫਿਰ।
ਚਲੋ ਫਿਰ, ਮਰਜ਼ੀ ਤੁਹਾਡੀ।
ਨਹੀਂ ਨਹੀਂ, ਜਾਣ ਦੇ ਹੁਣ ਸਾਨੂੰ, ਮਾਲ ਡੰਗਰ ਵੀ ਹੁਣ ਗਾਂਹ ਪਿਛਾਂਹ ਕਰਨਾ ਜਾ ਕੇ।
ਠੀਕ, ਠੀਕ ਆ।
ਤੇ ਚਲੀਏ ਹੁਣ।
ਬੜਾ ਵਧੀਆ ਲੱਗਾ ਭੂਆ ਜੀ ਤੁਸੀਂ ਆਏ।
ਹੋਰ ਇਹੋ ਤੇ ਰਿਸ਼ਤੇ ਹੁੰਦੇ ਮਿਲਣ ਵਾਲੇ ਬਲਜੀਤ।
ਤੇ ਹੋਰ ਮੈਂ ਤੇ ਆਖਿਆ ਉਡੀਕਦੀ ਰਹਿੰਦੀ ਹੁੰਦੀ, ਮੈਂ ਕਦੇ ਕੋਈ ਆਇਆ ਨਹੀਂ, ਆਇਆ ਨਹੀਂ, ਕੋਈ ਆਵੇ ਤੇ ਚੰਗਾ ਚੋਖਾ ਬਣਾ ਕੇ ਖਾਈਏ।
ਹੁਣ ਤੁਹਾਡੀ ਵਾਰੀ ਆ, ਹੁਣ ਤੁਸੀਂ ਆਇਓ।
ਉਹ ਗੱਲ ਆ ਗਈ ਵੀ ਮਿਲਦਿਆਂ ਦੇ ਸਾਕ ਵਾ।
ਆਹੋ।
ਹਾਂਜੀ, ਇਹ ਤਾਂ ਗੱਲ।
ਅੱਜ ਕੱਲ ਤੇ ਲੋਕ ਮਿਲਣੋਂ ਹਟ ਗਏ ਲੋਕ ਤੇ।
ਜ਼ਮੀਨਾਂ ਵਾਹੁੰਦਿਆਂ ਦੀਆਂ ਤੇ ਰਿਸ਼ਤੇਦਾਰ ਮਿਲਦਿਆਂ ਦੇ।
ਬਸ, ਬਸ।
ਇਹ ਗੱਲ ਹੋਰ।
ਵੇਖ ਲਾ ਕਿੱਡਾ ਤਗੜਾ ਭੂਆ ਨੇ ਅਖਾਣ ਪਾਏ ਤੁਹਾਡੀ ਨੇ।
ਆਹੋ।
ਚੰਗਾ ਭੂਆ ਜੀ, ਫੇਰ ਆਇਓ, ਚੰਗਾ।
ਪੁਰਾਣੇ ਜ਼ਮਾਨੇ ਦੀ ਉਹ।
ਜ਼ਮਾਨਾ ਏਦਾਂ ਹੀ ਆ ਕਿ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ, ਠੀਕ ਠਾਕ?
ਹਾਂਜੀ।
ਚੰਗਾ।
ਚੰਗਾ ਭੂਆ ਜੀ, ਮੇਰਾ ਤੇ ਦੁੱਧ ਉਬਲ ਜਾਣਾ, ਮੈਂ ਉੱਤੇ।
ਅੱਛਾ, ਚੱਲ ਕੋਈ ਨਹੀਂ, ਆਇਓ ਫਿਰ ਰਘਬੀਰ।
ਕੋਈ ਨੀ ਭੂਆ ਜੀ, ਆਵਾਂਗੇ।
ਹਾਂ, ਚੰਗਾ।
ਚਲੋ ਠੀਕ ਆ।
ਚੰਗਾ।
ਚੰਗਾ ਫੁੱਫੜ ਜੀ।
ਬੜੀ ਰੌਣਕ ਲੱਗੀ ਤੁਹਾਡੇ ਘਰ ਤੇ।
ਆਹੋ ਕੇ।
ਚਲੋ ਮਾਰੋ ਤੁਸੀਂ ਗੱਲਾਂ ਬਾਤਾਂ, ਆ ਜਾਓ, ਨਹੀਂ
ਨਹੀਂ, ਨਹੀਂ। ਚਲੀਏ ਹੁਣ ਸਾਨੂੰ।
ਚੱਲ ਮੈਂ ਭੂਆ ਹੋਣਾਂ ਨੂੰ ਖੜਦੀ ਆਂ ਆਪਣੇ ਵੱਲ।
ਚੱਲ ਠੀਕ ਆ।
ਨਹੀਂ ਪੁੱਤ, ਹੁਣ ਤੁਹਾਡੀ ਵੱਲ ਕੀ ਜਾਣਾ ਵਾ? ਹੁਣ ਇੱਥੇ ਵਾਹਵਾ ਚਿਰ ਲੱਗ ਗਿਆ, ਰਘਬੀਰ ਗਿਆ ਸੀ ਕਿਤੇ ਤੇ ਉਹਨੇ ਥੋੜਾ ਟਾਈਮ ਲਾ ਤਾ।
ਆ ਗਿਆ ਮੈਸੇਜ।
ਕਿੰਨੇ ਦਾ ਆਇਆ?
ਉਹ ਲੱਖ ਦਾ ਹੀ।
ਅੱਛਾ, ਚੱਲ ਕੋਈ ਨਹੀਂ, ਲੱਖ ਸਵੇਰੇ ਪਾ ਦੂਗਾ ਫਿਰ।
ਕਿੱਥੋਂ ਆ ਗਿਆ ਲੱਖ?
ਇਧਰੋਂ ਬਲਜੀਤ ਹੋਣਾਂ ਵੱਲੋਂ।
ਅੱਛਾ, ਇਧਰੋਂ?
ਆਹੋ।
2 ਲੱਖ ਆਖਿਆ ਇਹਦਾ, ਲੱਖ ਦੇ ਦਿੱਤਾ ਇਹਦਾ ਤੇ।
ਹਾਂਜੀ।
ਪਾ ਤਾ ਤੇ ਲੱਖਾਂ ਦੇ ਸਵੇਰੇ ਪਾ ਦਾਂਗੇ।
ਅੱਛਾ, ਅੱਛਾ।
ਆਹੋ।
ਮੰਨ ਗਏ?
ਆਹੋ।
ਓਦਾਂ ਤੇ ਮੋਈ ਮੱਖੀ ਨਾ ਦਵੇ ਕਿਤੇ।
ਮੰਨੇ ਨਹੀਂ ਗੇ। ਮਨਾਉਣੇ ਪੈਂਦੇ ਆ ਏਦਾਂ ਦੇ ਜਿਹੜੇ ਰਿਸ਼ਤੇਦਾਰ ਹੋਣ, ਤੈਨੂੰ ਪਤਾ ਹੀ ਆ।
ਇਹ ਤੇਰੇ ਫੁੱਫੜ ਦੀ ਸਕੀਮ ਹੀ ਉਹ।
ਐ ਹੱਥ ਦੇ ਤੇ ਐ ਹੱਥ ਲੈ, ਇਹ ਉਹ ਗੱਲਾਂ ਵਾ।
ਸਹੀ ਗੱਲ ਆ।
ਸੂਟ ਲਿਆਂਦਾ ਬਲਜੀਤ ਲਈ ਬੜਾ ਸੋਹਣਾ।
ਹਾਂਜੀ।
2800 ਦਾ ਆ।
ਪਤਾ ਨਹੀਂ ਕਿੰਨਾ।
2800 ਦਾ।
ਹਾਂ।
ਤੇ ਘੜੀ ਹਰਜੀਤ ਨੇ ਘਲਾਈ ਸੀ।
ਅੱਛਾ।
ਉਹ ਲਿਆਂਦੀ ਬਲਜੀਤ ਲਈ।
ਠੀਕ ਆ।
ਤੇ ਮੈਂ ਕਿਹਾ ਹੁਣ ਕਿੰਨਾ ਚਿਰ ਹੋ ਗਿਆ, ਚੱਲ ਅੱਛਾ ਕੋਈ ਨਾ ਕੋਈ ਲੈ ਜਾਂਦੇ ਆ।
ਹਾਂ ਭੂਆ ਜੀ, ਓਦਾਂ ਅੱਜ ਕੱਲ ਏਦਾਂ ਦਾ ਹੀ ਸਿਸਟਮ ਹੋ ਗਿਆ ਵਾ ਵੀ ਜਿੰਨਾ ਦਓਗੇ, ਮਿਲਵਰਤਨ ਵੀ ਉਹਦੇ ਨਾਲ ਹੀ ਆ, ਹਨਾ?
ਆਹੋ ਕੇ।
ਅੱਗੇ ਹੁੰਦਾ ਸੀਗਾ ਵੀ ਜਿੱਦਾਂ ਮਤਲਬ ਭੈਣ ਨੂੰ ਜਿਹੜਾ ਵੱਧ ਚੜ੍ਹ ਕੇ ਦਿੰਦੇ ਹੁੰਦੇ ਸੀ ਭਰਾ।
ਹਾਂ।
ਪਹਿਲਾਂ ਕਹਿੰਦੇ ਹੁੰਦੇ ਸੀ ਨਾ, ਭੈਣ ਦੇ ਘਰ ਪਾਣੀ ਵੀ ਨਹੀਂ ਪੀਈਦਾ। ਤੇ ਅੱਜ ਕੱਲ ਜੇ ਅਗਲੀ ਠੰਡਾ ਪਿਆਊਗੀ ਤੇ ਪੇਕੇ ਆਇਆਂ ਨੂੰ ਠੰਡਾ ਮਿਲਦਾ ਵਾ।
ਆਹੋ।
ਤੇ ਜੇ ਉਹ ਪਿਆਊਗੀ ਫੋਕਾ ਪਾਣੀ ਤੇ ਪੇਕੇ ਵਾਲੀਆਂ ਵੀ ਫੋਕਾ ਹੀ ਅੱਗੇ ਰੱਖਦੀਆਂ ਵਾ।
ਇਹ ਤੇਰੀ ਲੱਖ ਰੁਪਈਏ ਦੀ ਗੱਲ ਵਾ। ਸਹੀ ਗੱਲ ਵਾ।
ਕਹਿੰਦੇ ਆ ਨਾ ਫੋਨ Prepaid ਹੋ ਗਏ ਆ।
ਹਾਂ।
ਤੇ ਮੀਟਰ ਵੀ Prepaid ਹੋ ਜਾਣੇ ਆ ਥੋੜੇ ਚਿਰ ਤੱਕ। ਕਹਿੰਦੇ ਨੀ ਚਿੱਪ ਵਾਲੇ ਮੀਟਰ ਆ ਜਾਣੇ ਆ।
ਹਾਂ, ਹਾਂ।
ਤੇ ਰਿਸ਼ਤੇ ਵੀ Prepaid ਹੀ ਹੋ ਗਏ ਆ।
ਹੋ ਗਏ ਆ।
ਬਸ ਇਹੋ ਹੀ ਆ ਵੀ ਕੋਈ ਬੋਲਦਾ ਨਹੀਂ ਆ।
ਹੋ ਗਏ ਆ।
ਅਜੇ ਪਤਾ ਨਹੀਂ ਆ।
ਉਹ ਤੇ ਨਾਂਹ ਨੁੱਕਰ ਕਰਦੀ ਸੀ ਪੈਸਿਆਂ ਤੋਂ।
ਹਾਂਜੀ।
ਬੜਾ ਕੁਛ ਕੀਤਾ ਵਾ।
ਅੱਛਾ।
ਤੇ ਫੁੱਫੜ ਤੇਰੇ ਨੇ ਲਾਈ ਸਕੀਮ।
ਹਾਂ।
ਵੀ ਆਹ ਆਹ ਚੀਜ਼ਾਂ ਖੜੀਏ। ਚੀਜ਼ਾਂ ਵੇਖ ਕੇ ਤੇ ਫੁੱਲ ਗਈ ਬਲਜੀਤ ਕੌਰ। ਉਸੇ ਵੇਲੇ ਪੈਸੇ ਦੇ ਤੇ। ਤੇ ਸਾਡਾ ਵੀ ਸੂਤਰ ਆ ਗਿਆ। ਖਸਮਾਂ ਨੂੰ ਖਾਏ, 2-3 ਹਜ਼ਾਰ ਦੀ ਕਿਹੜੀ ਗੱਲ ਵਾ। ਵਿਆਜੀ ਪੈਸੇ ਚੁੱਕੋ ਤੇ ਕਿੰਨਾ ਕਿੰਨਾ ਵਿਆਜ ਲੱਗ ਜਾਂਦਾ।
ਪੁੱਤ, ਜਿੰਨਾ ਚਿਰ ਜੀਜਾ ਵਾ ਨਾ, ਓਨਾ ਚਿਰ ਚੱਲਦੀ ਆ। ਜਦੋਂ ਬੰਦਾ ਫੁੱਫੜ ਬਣ ਜਾਂਦਾ, ਉਦੋਂ ਕਦਰ ਘਟ ਜਾਂਦੀ ਆ।
ਘਟ ਜਾਂਦੀ ਆ ਕਿ ਇਹ ਪਤਾ ਨਹੀਂ ਰੱਬ ਵੱਲੋਂ ਹੀ ਆ ਆਪਣੇ ਮਨਪ੍ਰੀਤ।
ਤੇ ਬਾਕੀ ਫੁੱਫੜ ਜੀ, ਇਹ ਵੀ ਗੱਲ ਹੁੰਦੀ ਆ, ਜਿਨ੍ਹਾਂ ਦੀ ਹੁੰਦੀ ਆ ਨਾ ਧੀ ਭੈਣ ਭੂਆ, ਉਹਨਾਂ ਨੂੰ ਕਦਰ ਨਹੀਂ ਹੁੰਦੀ, ਤੇ ਜਿਨ੍ਹਾਂ ਦੀ ਹੁਣ ਸਾਡੇ ਵਰਗਿਆਂ ਦੀ ਨਹੀਂ ਹੈਗੀ, ਹੁਣ ਅਸੀਂ ਤੁਹਾਡੇ ਤਰਲੇ ਮਾਰਨ ਡਏ ਆਂ ਵੀ ਆ ਜਾਓ, ਆ ਜਾਓ, ਤੇ ਤੁਸੀਂ ਆਉਣਾ ਨਹੀਂ।
ਸਾਡੀ ਭੂਆ ਫੁੱਫੜ ਹੋਵੇ, ਤੁਸੀਂ ਚਾਹੁੰਦੇ
ਰੀਝਾਂ ਹੁੰਦੀਆਂ ਵਾ।
ਹਾਂਜੀ।
ਨਹੀਂ ਭੈਣ, ਤੇਰੇ ਵਰਗਾ ਤੇ ਪੁੱਤ ਕੋਈ ਵੀ ਨਹੀਂਗਾ, ਤੂੰ ਤੇ ਬੜੀ ਬੀਬੀ ਆ।
ਤੇਰੀਆਂ ਸ਼ੋਭਾ ਅਸੀਂ ਘਰ ਵੀ ਕਰਦੇ, ਤੇਰੀਆਂ ਗੱਲਾਂ ਕਰਦੇ ਰਹਿੰਦੇ ਆ।
ਇਹ ਏਡੀ ਨਹੀਂ ਗੱਲ ਹੁੰਦੀ।
ਹਾਂ।
ਇਹੀ ਹੁੰਦੇ ਆ ਵੀ ਦੂਰ ਦੇ ਢੋਲ ਹੀ ਸੁਹਾਵਣੇ ਲੱਗਦੇ ਹੁੰਦੇ।
ਜਿਨ੍ਹਾਂ ਦੇ ਰਿਸ਼ਤੇਦਾਰ ਨਹੀਂ ਨਾ ਹੈਗੇ, ਘੱਟ ਵੱਧ ਜੇ ਮਾਸੀਆਂ ਹੈ ਨਹੀਂ ਜਾਂ ਭੂਆ ਹੈ ਨਹੀਂ, ਉਹ ਆਂਹਦੇ ਵੀ ਸਾਡੀਆਂ ਹੁੰਦੀਆਂ ਸੀ ਮਿਲਦੇ।
ਹਾਂ। ਹਾਂਜੀ, ਹਾਂਜੀ।
ਤੇ ਕਈ ਕੱਲੀ ਕੱਲੀ ਭੈਣ ਦੇ ਜਿਹੜੀਆਂ ਦੋ ਭੈਣਾਂ ਉਹ ਆਪਸ ਵਿੱਚ ਮਿਲਦੀਆਂ ਨਹੀਂ, ਤੇ ਕੱਲੀ ਜਿਹੜੀ ਤਰਲੇ ਲੈਂਦੀ ਮੇਰੀ ਭੈਣ ਹੁੰਦੀ, ਮੈਂ ਭੈਣ ਕੋਲ ਜਾਂਦੀ।
ਨਿਆਣੇ ਵੀ ਤੋੜ ਤੋੜ ਖਾਂਦੇ, ਕਿੱਥੇ ਜਾਈਏ ਵਾਂਢੇ ਆਪਾਂ।
ਬਾਕੀ ਹੁਣ ਸਮੇਂ ਦੇ ਹਿਸਾਬ ਨਾਲ ਤੇ ਰਿਸ਼ਤੇ ਉਹੀ ਮੁੱਕ ਗਏ ਸਾਰੇ।
ਜਿਨ੍ਹਾਂ ਦੇ ਹੈਗੇ ਉਹ ਜਾਂਦੇ ਨਹੀਂ, ਉਹ ਮਿਲਦੇ ਨਹੀਂ।
ਤੇ ਬਾਕੀ ਤੁਹਾਨੂੰ ਦੱਸਿਆ ਹੀ ਆ ਕਿ ਮਿਲ ਵਰਤਨ Prepaid
Prepaid, ਬਸ ਇਹੋ ਹੀ ਹੋ ਗਿਆ।
ਸਹੀ ਗੱਲ ਆ ਪੁੱਤ।
ਆਇਓ ਤੁਸੀਂ ਵੀ ਕਿਸੇ ਵੇਲੇ ਚੰਗਾ।
ਮੈਂ ਕਹਿੰਨੀ ਆ ਜਾਓ।
ਨਹੀਂ, ਹੁਣ ਫੇਰ ਸਹੀ ਪੁੱਤ।
ਮੈਂ ਕਿਹਾ 1 ਲੱਖ ਰੁਪਏ ਦੀ ਗੱਲ ਕੀਤੀ
ਆਹੋ, ਨਹੀਂ ਨਹੀਂ, ਸਿਆਣੀ ਆ।
ਚੰਗਾ ਫਿਰ ਪੁੱਤ।
ਤੇ ਮੇਰੇ ਵੱਲੋਂ ਲੱਖ ਫਿਰ ਉਹੀ ਸਮਝ ਲਿਓ।
ਕੋਈ ਨਹੀਂ, ਤੈਨੂੰ ਵੀ ਟੋਵਾਂਗੇ ਜਦੋਂ ਲੋੜ ਪਊਗੀ, ਤੈਨੂੰ ਵੱਖੀ ਤੇ ਨਹੀਂ ਰਹਿਣ ਦਿੰਦੇ।
ਨਹੀਂ, ਆਂਹਦੀ ਵੀ ਮੈਂ ਲੱਖ ਲੱਖ ਰੁਪਏ ਦੀ ਤੇਰੀ ਗੱਲ ਹੀ ਆ ਸਾਨੂੰ ਇੰਨੀ ਬੜੀ।
ਨਹੀਂ ਨਾ, ਇਹਨੂੰ ਵੀ ਟੋਲਾਂਗੇ ਕਿ ਲੋੜ ਪਊਗੀ ਤੇ।
ਨਹੀਂ ਨਹੀਂ, ਕੋਈ ਨਹੀਂ।
ਆਹੋ।
ਮੈਂ ਤਾਂ ਕਹਿੰਨੀ ਆ ਜਾਂਦੇ ਤੁਸੀਂ।
ਕੋਈ ਨਹੀਂ ਪੁੱਤ, ਫੇਰ ਸਹੀ ਹੁਣ। ਚਲੋ।
ਹਾਂਜੀ।
ਚੰਗਾ ਜੀ।